ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਮਾਨ ਸਰਕਾਰ ਨੇ ਪੰਜਾਬ ਵਾਸੀਆਂ ਨੂੰ ਦਿੱਤਾ ਨਵੇਂ ਸਾਲ ਤੇ ਤੋਹਫਾ। ਜੀ ਹਾਂ, ਅਸੀਂ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਉਹ ਹੈ ਮਾਨ ਸਰਕਾਰ ਨੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੇ ਉੱਪਰ ਤੋਹਫਾ ਦਿੱਤਾ ਹੈ। ਤੋਹਫਾ ਕੀ ਦਿੱਤਾ ਹੈ ਕਿ ਉਹਨਾਂ ਨੇ ਥਰਮਲ ਪਲਾਂਟ ਹੈ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਕਿ ਲੋਕਾਂ ਦੇ ਲਈ ਇੱਕ ਖੁਸ਼ਖਬਰੀ ਹੈ, ਕਿਉਂਕਿ ਜੋ ਪਹਿਲਾਂ ਸੀਗਾ ਬਿਜਲੀ ਦੀ ਉਹਦੇ ਕਰਕੇ ਬਿਜਲੀ ਹੈ ਜਿਹੜੀ ਜ਼ਿਆਦਾ ਮਹਿੰਗੀ ਹੁੰਦੀ ਸੀ, ਉਹਨਾਂ ਨੂੰ ਸਸਤੀ ਕਰਨ ਦੇ ਲਈ ਵੀ ਇਹ ਵਧੀਆ ਕਦਮ ਚੁੱਕਿਆ। ਤੇ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕੋਲਾ ਅਸੀਂ ਆਪਣੇ ਕੋਲ, ਮੇਰਾ ਆਪਣਾ ਸਾਡਾ ਕੋਲਾ ਹੋਵੇਗਾ ਤੇ ਇਸ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਬਿਜਲੀ ਹੋਰ ਵੀ ਜਿਹੜੀ ਹੈ ਘੱਟ ਕੀਤੀ ਜਾਵੇਗੀ, ਸਸਤੀ ਹੋਵੇਗੀ। ਤੇ ਇਹ ਜੋ ਹੈ ਸੀਐਮ ਭਗਵੰਤ ਮਾਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਨਵੇਂ ਸਾਲ ਦੇ ਉੱਪਰ ਲੋਕਾਂ ਨੂੰ ਤੋਹਫਾ ਦਿੱਤਾ ਹੈ, ਬਹੁਤ ਹੀ ਵਧੀਆ ਗੱਲ ਹੈ ਕਿ ਉਹਨਾਂ ਨੇ ਜਿਹੜਾ ਇਹ ਥਰਮਲ ਪਲਾਂਟ ਖਰੀਦਿਆ, ਉਹਨਾਂ ਨੇ ਇਹਨਾਂ ਦਾ ਨਾਮ ਵੀ ਰੱਖਿਆ ਹੈ, ਜਿਹੜਾ ਰੱਖਿਆ ਨਾਮ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ, ਜਿਹੜਾ ਉਹਦਾ ਨਾਮ ਰੱਖਿਆ। ਕਿਉਂਕਿ ਜਿਹੜਾ ਪਹਿਲਾਂ ਦੀ ਆਪਾਂ ਗੱਲ ਕਰੀਏ ਕਿ ਇਹ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਹੈ ਕਿ ਪਹਿਲੀ ਵਾਰ ਇਹ ਹੋਇਆ ਕਿ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਹੈ ਜਿਹੜਾ ਸਰਕਾਰ ਨੇ ਖਰੀਦਿਆ, ਕਿ ਲੋਕਾਂ ਦੇ ਲਈ ਬਹੁਤ ਵਧੀਆ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਕਿ ਜੋ ਬਿਜਲੀ ਲਈ ਬਿਜਲੀ ਇੰਨੀ ਜ਼ਿਆਦਾ ਮਹਿੰਗੀ ਹੁੰਦੀ ਸੀਗੀ, ਉਹਨਾਂ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ ਕੱਲ ਉਹਨਾਂ ਨੇ ਕੀ ਕੀਤਾ ਸੀਗਾ, ਜਿਹੜਾ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਕਾਨਫਰੰਸ ਕੀਤੀ ਸੀ, ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਪੰਜਾਬੀਆਂ ਨੂੰ ਇੱਕ ਤੋਹਫਾ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਥਰਮਲ ਪਲਾਂਟ ਖਰੀਦਿਆ, ਪ੍ਰਾਈਵੇਟ ਥਰਮਲ ਪਲਾਂਟ ਸੀਗਾ ਉਹਨਾਂ ਨੂੰ ਖਰੀਦਿਆ, ਕਿਉਂਕਿ ਇਹ ਪਹਿਲੀ ਵਾਰ ਜਿਹੜੀ ਹੈ ਸਰਕਾਰ ਨੇ ਇਹ ਪਹਿਲਾ ਜਿਹੜਾ ਹੈ ਕਦਮ ਚੁੱਕਿਆ ਕਿ ਪਹਿਲਾਂ ਜਿਹੜੀਆਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਨੇ ਕਦੇ ਨਹੀਂ ਇਹ ਜਿਹੜਾ ਥਰਮਲ ਪਲਾਂਟ ਬਾਰੇ ਸੋਚਿਆ ਸੀਗਾ ਤੇ ਅੱਜ ਜਿਹੜਾ ਹੈ ਸੀਐਮ ਭਗਵੰਤ ਮਾਨ ਵੱਲੋਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਗਿਆ। ਇਹ ਲੋਕਾਂ ਲਈ ਬਹੁਤ ਵਧੀਆ ਜਿਹੜੀ ਹੈ ਪਹਿਲ ਕਦਮੀ ਆਪਾਂ ਕਹਿ ਸਕਦੇ ਹਾਂ ਸੀਐਮ ਭਗਵੰਤ ਮਾਨ ਵੱਲੋਂ ਜੋ ਕੀਤੀ ਗਈ ਹੈ। ਸਾਡੇ ਨਾਲ ਸਾਡੇ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਨੇ ਜੋ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜਾ ਹੈ ਮਾਨ ਸਰਕਾਰ ਨੇ ਪੰਜਾਬ ਵਾਸੀਆਂ ਨੂੰ ਇੱਕ ਨਵੇਂ ਸਾਲ ਦੇ ਉੱਪਰ ਤੋਹਫਾ ਦਿੱਤਾ ਹੈ।
ਅਹ ਬਿਲਕੁਲ ਮੈਡਮ, ਬਿਲਕੁਲ। ਜਿਹੜਾ ਨਵਾਂ ਤੋਹਫਾ ਹੈ ਜੀ, ਉਹ ਆਪਣੇ ਗੋਬਿੰਦਵਾਲ ਸਾਹਿਬ ਤੇ ਜਿਹੜਾ ਥਰਮਲ ਪਲਾਂਟ ਸੀਗਾ, ਕਿਤੇ ਨਾ ਕਿਤੇ ਪਹਿਲਾਂ ਉਹ ਰੈਂਟ ਤੇ ਸੀਗਾ ਸਰਕਾਰ ਕੋਲ, ਕਿਤੇ ਨਾ ਕਿਤੇ ਸਰਕਾਰ ਨੇ ਆਪਣਾ ਹੀ ਖਰੀਦ ਕੇ ਮਤਲਬ ਸਰਕਾਰ ਦਾ ਹੀ ਜਿਹੜਾ ਉਹਦੇ ਤੇ ਅਧਿਕਾਰ ਹੋ ਗਿਆ ਜੀ।
ਜੀ।
ਸਰਕਾਰ ਦਾ ਅਧਿਕਾਰ ਹੋ ਗਿਆ। ਦੇਖੋ, ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਦਾ। ਅਹ ਦੇਖੋ, ਪੰਜ ਥਰਮਲ ਪਲਾਂਟ ਸੀਗੇ, ਜਿਨ੍ਹਾਂ ਦੇ ਵਿੱਚੋਂ ਅਹ ਦੋ ਸਰਕਾਰੀ ਸੀਗੇ, ਤਿੰਨ ਕਿਤੇ ਨਾ ਕਿਤੇ ਪ੍ਰਾਈਵੇਟ ਸੀਗੇ। ਹੁਣ ਤਿੰਨ ਸਰਕਾਰੀ ਤੇ ਦੋ ਪ੍ਰਾਈਵੇਟ ਹੋ ਗਏ ਜੀ।
ਹੂੰ ਜੀ।
ਸਭ ਤੋਂ ਵਧੀਆ ਗੱਲ ਆ, ਜਿਹੜਾ ਥਰਮਲ ਪਲਾਂਟ ਦਾ ਨਾਮ ਰੱਖਿਆ ਗਿਆ ਜੀ, ਅਹ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਗਿਆ, ਕਿਉਂਕਿ ਉਹਨਾਂ ਦਾ ਇਤਿਹਾਸ ਉੱਥੇ ਅਹ ਬੋਲਦਾ ਜੀ, ਗੁਰੂ, ਅਹ ਗੁ- ਗੁਰੂ ਅਮਰਦਾਸ ਜੀ ਦਾ ਜੀ।
ਹੂੰ
ਸਤੀ ਪ੍ਰਥਾ ਨੂੰ ਅਹ ਖਤਮ ਕਰਕੇ ਕਿਤੇ ਨਾ ਕਿਤੇ ਅਹ ਉਸ ਚੀਜ਼ ਨੂੰ ਅਹ ਜਿਹੜੀ ਚੇਂਜਿੰਗ ਲਿਆਈ ਗਈ ਸੀਗੀ ਅਹ ਗੁਰੂ ਅਮਰਦਾਸ ਜੀ ਵੱਲੋਂ, ਤੇ ਉਸ ਤੋਂ ਹੀ ਅਹ ਮਤਲਬ ਕਿਤੇ ਨਾ ਕਿਤੇ ਅਹ ਨਾਮ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਹੀ ਨਾਮ ਰੱਖਿਆ ਜੀ।
ਜੀ, ਉਹ ਇਹ ਦੇਖੋ ਸੰਜੀਵ ਜੀ, ਜਿਹੜਾ ਇਹ ਪਹਿਲੀ ਵਾਰ ਜਿਹੜੀ ਹੈ ਸਰਕਾਰ ਨੇ ਇਹ ਕੰਮ ਕੀਤਾ ਹੈ, ਜੋ ਕਿ ਪ੍ਰਾਈਵੇਟ ਹੈ, ਪ੍ਰਾਈਵੇਟ ਨੂੰ ਜਿਹੜਾ ਹੈ ਸਰਕਾਰੀ ਬਣਾਇਆ ਗਿਆ ਕਿ ਸਰਕਾਰ ਵੱਲੋਂ ਇਹ ਖਰੀਦਿਆ ਗਿਆ।
ਹਾਂ ਬਿਲਕੁਲ ਮੈਡਮ, ਦੇਖੋ ਇਹਦੇ ਵਿੱਚ ਅ, ਪੰਜਾਬ ਦਾ ਅ, ਫਾਇਦਾ, ਪੰਜਾਬ ਦੇ ਲੋਕਾਂ ਦਾ ਫਾਇਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇੱਕ ਪੰਜਾਬ ਨੇ, ਪੰਜਾਬ ਸਰਕਾਰ ਨੇ ਇੱਕ ਲੋਕਾਂ ਨੂੰ ਰੁਜ਼ਗਾਰ ਦੇਣ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਸਰਕਾਰ ਅਗਰ ਇਹਨਾਂ ਅਦਾਰਿਆਂ ਨੂੰ ਆਪਣਾ ਕਰੂਗੀ ਤਾਂ ਕਿਤੇ ਨਾ ਕਿਤੇ ਅ, ਸਰਕਾਰੀ ਅ, ਜਿਹੜੀ ਆ ਨੌਕਰੀ ਵੀ ਵਧੂਗੀ, ਤੇ ਨਾਲ ਦੀ ਨਾਲ ਜਿਹੜਾ ਸਰਕਾਰ ਤੇ ਖਰਚਾ ਪੈਂਦਾ ਸੀਗਾ, ਇੱਕ ਰੈਂਟ ਤੇ ਚੀਜ਼ ਹੋ ਜਾਣੀ, ਇੱਕ ਫਿਰ ਅਸੀਂ ਆਪਣੀ ਖਰੀਦ ਕੇ ਉਸ ਨੂੰ ਚਲਾਉਣਾ, ਉਹਦੇ ਵਿੱਚ ਖਰਚੇ ਦਾ ਵੀ ਜਿਹੜਾ ਕਿਤੇ ਨਾ ਕਿਤੇ ਬਹੁਤ ਫਰਕ ਪਊਗਾ ਜੀ।
ਜੀ ਜੀ, ਉਹੀ ਹੈ। ਦੇਖੋ ਸਰ, ਉਹਨਾਂ ਨੇ ਜਿਹੜੇ ਸੀਐਮ ਭਗਵੰਤ ਮਾਨ ਨੇ ਕੱਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਵਿੱਚ ਹੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਫੈਸਲਾ ਸੁਣਾਇਆ, ਇੱਕ ਤੋਹਫਾ ਜਿਹੜਾ ਨਵੇਂ ਸਾਲ ਦੇ ਉੱਪਰ ਲੋਕਾਂ ਨੂੰ ਦਿੱਤਾ ਹੈ, ਜਿਸ ਦੇ ਵਿੱਚ ਜਿਹੜਾ ਥਰਮਲ ਪਲਾਂਟ ਖਰੀਦਿਆ ਗਿਆ ਹੈ। ਇਸ ਦੇ ਵਿੱਚ ਆਪਾਂ ਉਹ ਇਹ ਕੀ ਕਹਿ ਸਕਦੇ ਕਿ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ, ਕਿ ਉਹਨਾਂ ਨੇ ਇਹ ਵੀ ਕਿਹਾ ਕਿ ਬਿਜਲੀ ਸਸਤੀ ਮਿਲੇਗੀ ਕਿਉਂਕਿ ਕੋਲਾ ਸਾਡਾ ਖੁਦ ਦਾ ਹੋਵੇਗਾ।
ਹਾਂ ਬਿਲਕੁਲ ਮੈਡਮ, ਦੇਖੋ ਅ, ਬਹੁਤ ਵਧੀਆ ਜਿਹੜਾ ਅ, ਜਵਾਬ ਦਿੱਤਾ, ਉਹ ਇੱਕ ਵਿਰੋਧੀਆਂ ਨੂੰ ਜਵਾਬ ਦਿੱਤਾ।
ਹੂੰ
ਪ੍ਰਤਾਪ ਸਿੰਘ ਬਾਜਵਾ ਨੂੰ ਬਹੁਤ ਵਧੀਆ ਉਹਨਾਂ ਨੇ ਜਵਾਬ ਦਿੱਤਾ ਵੀ ਤੁਸੀਂ ਕਹਿੰਦੇ ਸੀਗੇ ਛੇ ਸੌ ਰੁਪਇਆ ਦਿਹਾੜੀ ਕਰਨੇ ਵਾਲਾ ਬੰਦਾ ਅੱਜ ਸੀਐਮ ਬਣ ਗਿਆ।
ਜੀ
ਉਹੀ ਸੀਐਮ ਜਿਹੜਾ ਛੇ ਸੌ ਰੁਪਏ ਦੀ ਦਿਹਾੜੀ ਕਰਦਾ ਤਾਂ ਉਹੀ ਸੀਐਮ ਅੱਜ ਉਸੀ ਥਰਮਲ ਪਲਾਂਟ ਨੂੰ ਖਰੀਦ ਰਿਹਾ ਜਿੱਥੇ ਉਹ ਦਿਹਾੜੀ ਕਰਦਾ ਸੀ, ਜਿੱਥੇ ਉਹ ਨੌਕਰੀ ਕਰਦਾ ਸੀ ਜਾਂ ਜਿੱਥੇ ਉਹ ਸ਼ੋਅ ਲਾਉਂਦਾ ਸੀਗਾ ਜੀ।
ਹੂੰ
ਦੇਖੋ ਅ, ਕਿੱਡੀ ਵੱਡੀ ਗੱਲ ਹੁੰਦੀ ਹੈ ਇੱਕ ਬੋਲ ਦੇਣਾ। ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਵਧੀਆ, ਜਿਹਨੂੰ ਕਹਿੰਦੇ ਨੇ ਬੁਲਾਰੇ ਤੇ ਇੱਕ ਮੰਤਰੀ ਐਮਐਲਏ ਰਹੇ ਨੇ, ਸਰਕਾਰ ਦੇ ਨੁਮਾਇੰਦੇ ਰਹੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਸ਼ਬਦ ਹੁੰਨੇ ਆ, ਵਿਰੋਧੀਆਂ ਦੇ ਜਿਹੜੇ ਸ਼ਬਦ ਹੁੰਨੇ ਆ, ਉਹ ਇੰਨੇ ਕੈੜੇ ਹੁੰਨੇ ਆ, ਇੰਨੇ ਕਰੜੇ ਹੁੰਨੇ ਆ ਵੀ ਸਾਹਮਣੇ ਵਾਲੇ ਨੂੰ ਇੱਕ ਅ, ਜਿਹਦੇ ਵਿੱਚ ਕਹਿੰਦਾ ਜਨੂਨ ਜਾਗਦਾ।
ਜੀ ਹੂੰ
ਮਾਨ ਸਾਹਿਬ ਇਹਨਾਂ ਦੀਆਂ ਗੱਲਾਂ ਤੋਂ ਆਪਣੇ ਆਪ 'ਚ ਜਨੂਨ ਜਗਾਉਂਦੇ ਆ, ਆਪਣੇ ਆਪ ਦਾ ਕੰਮ ਕਰਨ ਦੀ ਜਿਹੜੀ ਹਿੰਮਤ ਵਧਾਉਂਦੇ ਆ ਤੇ ਇਹਨਾਂ ਨੂੰ ਕੰਮ ਕਰਕੇ ਦਿਖਾਉਂਦੇ ਆ, ਸਭ ਤੋਂ ਵਧੀਆ ਗੱਲ ਹੈ ਜੀ।
ਜੀ, ਉਹ ਇਹ ਦੇਖੋ, ਉਹਨਾਂ ਨੂੰ ਇੱਕ ਕਹਿੰਦੇ ਹੁੰਦੇ ਨੇ ਮਿਹਣਾ ਵੱਜੇ ਸੀ, ਉਹਨਾਂ ਨੇ ਇੱਕ ਉਹਨਾਂ ਨੂੰ ਸਬਕ ਸਿੱਖਿਆ ਉਹਨਾਂ ਤੋਂ। ਉਹਨਾਂ ਨੇ ਕਿਹਾ ਸੀ ਕਿ ਛੇ ਸੌ ਦੀ ਇਹ ਦਿਹਾੜੀ ਕਰਦਾ ਸੀ ਤੇ ਅੱਜ ਉਹਨਾਂ ਨੇ ਸੀਐਮ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਮੈਂ ਅੱਜ ਸੀਐਮ ਬਣ ਗਿਆ, ਕਿ ਆਪਣੇ ਪੈਰਾਂ ਸਿਰ ਖੜਾ ਹੋਇਆ ਕਿ ਇੱਕ ਲੋਕਾਂ ਦੀ ਸੇਵਾ ਦੇ ਲਈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਹਾਂ, ਦੇਖੋ ਜਿਹੜੇ ਕੋਈ ਵੱਡਾ ਬੁਲਾਰਾ ਕਿਸੇ ਪਾਰਟੀ ਦਾ, ਕੋਈ ਨੇਤਾ ਰਹਿ ਚੁੱਕਿਆ, ਮੰਤਰੀ ਰਹਿ ਚੁੱਕਿਆ, ਐਮਐਲਏ ਰਹਿ ਚੁੱਕਿਆ, ਕੁਝ ਵੀ ਰਹਿ ਚੁੱਕਿਆ, ਉਹਨਾਂ ਨੂੰ ਜਿਹੜੀ ਸ਼ਬਦਾਂ ਦੀ ਜੋੜ ਤੋੜ ਹੁੰਦੀ ਹੈ, ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਤਰੀਕੇ ਦੇ ਨਾਲ ਉਹਦਾ ਵਰਤੋਂ ਕਰਨੀ ਚਾਹੀਦੀ ਹੈ।
ਹੂੰ
ਆਪਾਂ ਕਿਸੇ ਨੂੰ ਉੱਠ ਕੇ ਕਹਿ ਦਿੰਦੇ ਆ ਦਿਹਾੜੀ ਕਰਕੇ ਆਇਆ, ਦੇਖੋ ਬਹੁਤ ਵਧੀਆ ਗੱਲ ਹੈ, ਇੱਕ ਨੀਚੇ ਤੋਂ ਬੰਦਾ ਜਾਂਦਾ, ਇੱਕ ਦਿਹਾੜੀ ਕਰਨ ਤੋਂ ਬੰਦਾ ਅੱਜ ਸੀਐਮ ਦੀ ਕੁਰਸੀ ਤੇ ਬੈਠਾ, ਉਹ ਬੰਦੇ ਦੀ ਮਿਹਨਤ ਦੇਖ ਲਓ, ਬੰਦੇ ਦੀ ਲਗਨ ਦੇਖ ਲਓ, ਤਦ ਬੈਠਾ। ਅਗਰ ਤੁਹਾਡੇ ਵਾਂਗ ਘਰਾਣਿਆਂ ਤੋਂ ਹੀ ਤੁਹਾਡੀਆਂ ਸੀਟਾਂ ਤੁਹਾਨੂੰ ਮਿਲਦੀਆਂ ਹੋਣ ਤਾਂ ਜਿਹੜੀ ਮਿਹਨਤ ਹੁੰਦੀ ਆ ਉਹ ਫਿਰ ਪਤਾ ਕਿਵੇਂ ਲੱਗੇ ਬੰਦੇ ਨੂੰ ਵੀ ਮਿਹਨਤ ਕਰਕੇ ਅਸੀਂ ਅੱਗੇ ਆਏ ਹਾਂ ਜੀ।
ਜੀ ਉਹੀ ਹੈ, ਦੇਖੋ ਜਿਹੜਾ ਆਪਾਂ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜੇ ਦਿਹਾੜੀਦਾਰ ਬੰਦਾ ਹੀ ਜਿਹੜਾ ਗਰੀਬ ਲੋਕਾਂ ਦੀ ਸੁਣ ਸਕਦਾ, ਉਹਨਾਂ ਨੂੰ ਪਤਾ ਹੈ ਕਿਉਂਕਿ ਉਹ ਅਜਿਹੀਆਂ ਮੁਸ਼ਕਲਾਂ ਦੇ ਵਿੱਚ ਲੰਘੇ ਹੋਏ ਨੇ।
ਹਾਂ ਬਿਲਕੁਲ ਮੈਡਮ ਬਿਲਕੁਲ, ਜਿਹਨੂੰ ਕਹਿ ਦਿੰਦੇ ਆਪਾਂ ਵੀ ਇੱਕ ਤਾਂ ਕਿਸੇ ਨੂੰ ਦੁੱਖ ਦਰਦ ਦੱਸਣਾ ਹੁੰਦਾ ਜੀ, ਇੱਕ ਉਹਦੇ ਵਿੱਚੋਂ ਲੰਘ ਕੇ ਬੰਦੇ ਨੇ ਮਹਿਸੂਸ ਕਰਕੇ ਉਸ ਚੀਜ਼ ਦਾ ਹੱਲ ਕਰਨਾ ਹੁੰਦਾ।
ਹੂੰ
ਦੇਖੋ ਮਾਨ ਸਾਹਿਬ ਦੇ ਕਹਿਣ ਦੇ ਮੁਤਾਬਕ ਜਿਹੜਾ ਸਰਕਾਰ ਦਾ ਫਾਇਦਾ ਹੋਊਗਾ ਕਿਤੇ ਨਾ ਕਿਤੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਕਰੋੜ ਰੁਪਏ ਤੱਕ ਦਾ ਜਿਹੜਾ ਸਰਕਾਰ ਨੂੰ ਸਾਲਾਨਾ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੋਊਗਾ, ਜਿਹੜੀ ਯੂਨਿਟ ਹੈ ਕਿਤੇ ਨਾ ਕਿਤੇ ਉਹਦਾ ਵੀ ਫਰਕ ਪਊਗਾ, ਜਿਹੜਾ ਸਰਕਾਰ ਦੇ ਖਜ਼ਾਨੇ ਤੇ ਵਜਨ ਸੀਗਾ ਉਹਦਾ ਫਰਕ ਪਊਗਾ, ਲੋਕਾਂ ਨੂੰ ਨੌਕਰੀ ਮਿਲੂਗੀ।
ਜੀ
ਐਦਾਂ ਦੇ ਉਪਰਾਲੇ ਕਿਤੇ ਨਾ ਕਿਤੇ ਸਰਕਾਰ ਨੂੰ ਕਰਨੇ ਚਾਹੀਦੇ ਨੇ। ਬਹੁਤ ਵਧੀਆ ਉਪਰਾਲਾ ਹੈ।
ਹੂੰ
ਕਿਤੇ ਨਾ ਕਿਤੇ ਮਾਨ ਸਾਹਿਬ ਦੀ ਕੋਈ ਉਹ ਬੰਦਾ ਹੋਊਗਾ ਜਿਹੜਾ ਵਿਰੋਧੀ ਹੋਊਗਾ ਜਾਂ ਕੋਈ ਆਮ ਹੋਊਗਾ ਵੀ ਜਿਹੜਾ ਇਸ ਚੀਜ਼ ਨੂੰ ਕਹੂਗਾ ਵੀ ਠੀਕ ਨਹੀਂ, ਨਹੀਂ ਸਾਰੇ ਬੱਚਾ ਬੱਚਾ ਕਹੂਗਾ ਵੀ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਜੀ ਉਹੀ ਹੈ, ਦੇਖੋ ਕੱਲ ਨੇ ਕੱਲ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਗੱਲ ਕਹੀ ਸੀ ਕਿ ਪਹਿਲਾਂ ਅਕਾਲੀ ਦਲ ਪਾਰਟੀ ਵੀ ਆਈ ਹੈ, ਸਰਕਾਰ ਆਈ ਹੈ ਉਹਨਾਂ ਦੀ, ਕਿ ਕਾਂਗਰਸ ਦੀ ਸਰਕਾਰ ਵੀ ਆਈ ਹੈ, ਪਰ ਉਹਨਾਂ ਨੇ ਇਸ ਥਰਮਲ ਪਲਾਂਟ ਬਾਰੇ ਸੋਚਿਆ ਤੱਕ ਨਹੀਂ ਕਿ ਲੋਕਾਂ ਨੂੰ ਇਸ ਦਾ ਬਹੁਤ ਫਾਇਦਾ ਹੈ।
ਦੇਖੋ ਮੈਡਮ, ਥਰਮਲ ਪਲਾਂਟ ਦੇ ਵਿੱਚ ਕੋਲਾ ਕਿਤੇ ਨਾ ਕਿਤੇ ਉਹਦੀ ਵਰਤੋਂ ਹੁੰਦੀ ਹੈ, ਉਹੀ ਕੋਲੇ ਕੋਲੇ ਦੀਆਂ ਖਾਨਾਂ ਕਿਤੇ ਨਾ ਕਿਤੇ ਮੰਤਰੀਆਂ ਨੇ ਅੱਗੇ ਤੋਂ ਅੱਗੇ ਉਹਨਾਂ ਦਾ ਪਤਾ ਨਹੀਂ ਕਿਵੇਂ ਚੜਾਇਆ ਹੋਇਆ ਸੀਗਾ।
ਹੂੰ
ਫਿਰ ਉਹ ਸਰਕਾਰ ਨੇ ਕੋਲਾ ਆਪਣੇ ਖਾਨ ਜਿਹੜੀ ਕਿਤੇ ਨਾ ਕਿਤੇ ਆਪਣੇ ਅੰਡਰ 'ਚ ਕੀਤੀ ਹੈ, ਸਰਕਾਰ ਨੇ ਆਪਣੇ ਕਬਜ਼ੇ 'ਚ ਕੀਤੀ ਹੈ, ਜਿਹਦੀ ਦੁਰਵਰਤੋਂ ਹੋ ਰਹੀ ਸੀਗੀ, ਉਹੀ ਕੋਲਾ ਅੱਜ ਸਰਕਾਰ ਨੂੰ ਕਿਤੇ ਆਪਣਾ ਲੈ ਕੇ ਉਹਦੀ ਵਰਤੋਂ ਕਰੂਗੀ, ਕਿਤੇ ਖਰੀਦਣਾ ਪੈਂਦਾ ਸੀਗਾ। ਇਸ ਚੀਜ਼ਾਂ ਦਾ ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪਊਗਾ, ਕਿਉਂਕਿ ਕਾਫੀ ਦੇਰ ਪਹਿਲਾਂ ਤੋਂ ਸ਼ਾਇਦ ਜੂਨ ਜੁਲਾਈ 'ਚ ਵੀ ਇੱਕ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਵੀ ਮਾਨ ਸਾਹਿਬ ਨੇ ਇਹ ਗੱਲ ਕੀਤੀ ਸੀ ਵੀ ਕਿਤੇ ਨਾ ਕਿਤੇ ਜਿਹੜਾ ਕੋਲਾ ਸੀਗਾ ਅੱਜ ਅਸੀਂ ਖਰੀਦ ਕੇ ਲਿਆਉਂਦੇ ਹਾਂ, ਜਾਂ ਜਦੋਂ ਅਸੀਂ ਆਪਣੀ ਖਾਨ ਲਵਾਂਗੇ ਜਾਂ ਆਪਣੀ ਖਾਨ ਨੂੰ ਕਬਜ਼ੇ 'ਚ ਕਰੂੰਗੇ, ਕਿਤੇ ਨਾ ਕਿਤੇ ਉਹਦਾ ਖਰਚ ਵੀ ਘਟੂਗਾ ਜੀ ਸਰਕਾਰ ਤੇ।
ਹੂੰ ਜੀ ਉਹ ਇਹ ਦੇਖੋ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਸੀਐਮ ਭਗਵੰਤ ਮਾਨ ਵੱਲੋਂ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਜਿਹੜੇ ਬਿਜਲੀ ਬਾਰੇ ਸੋਚਿਆ ਸੀਗਾ, ਕਿਸਾਨਾਂ ਦੇ ਜਿਹੜੇ ਆਪਾਂ ਕਹਿ ਸਕਦੇ ਕਿ ਉਹਨਾਂ ਦੇ ਬਿੱਲ ਮਾਫ ਕੀਤੇ ਹੋਏ ਸੀ ਤੇ ਜ਼ੀਰੋ ਬਿੱਲ ਜਿਹੜੇ ਨੇ ਆਪਣੇ ਘਰ ਵਾਲੀ ਜੇ ਬਿਜਲੀ ਦੀ ਗੱਲ ਕਰੀਏ ਕਿ ਗਰੀਬ ਲੋਕਾਂ ਦੇ ਲਈ ਜਿਹੜੀ ਹੈ ਤਿੰਨ ਸੌ ਯੂਨਿਟ ਜਿਹੜੀ ਮਾਫ ਕੀਤੀ ਗਈ ਹੈ।
ਦੇਖੋ ਮੈਡਮ, ਅਸੀਂ ਤਾਂ ਮਾਨ ਸਾਹਿਬ ਅੱਗੇ ਜਾਂ ਮੌਜੂਦਾ ਸਰਕਾਰ ਅੱਗੇ ਬੇਨਤੀ ਕਰਦੇ ਹੁੰਦੇ ਹਾਂ, ਚਾਹੇ ਪਿਛਲੀਆਂ ਸਰਕਾਰਾਂ ਸੀਗੀਆਂ ਚਾਹੇ ਮਾਨ ਸਾਹਿਬ ਦੀ ਸਰਕਾਰ ਹੈ, ਵੀ ਦੇਖੋ ਤੁਸੀਂ ਪਹਿਲਾਂ ਤਾਂ ਜ਼ਰੂਰਤਮੰਦ ਲੱਭੋ, ਜਿਹੜੇ ਜ਼ਰੂਰਤਮੰਦ ਆ ਸਹੂਲਤ ਉਹਨੂੰ ਦਿਓ। ਕਿਤੇ ਨਾ ਕਿਤੇ ਜਿਹੜੀ ਬਿਜਲੀ ਦੀ ਸਹੂਲਤ ਆ ਮੈਡਮ, ਚਲੋ ਠੀਕ ਆ, ਲੋਕ ਜ਼ੀਰੋ ਪਰਸੈਂਟ ਤੇ ਵਰਤ ਰਹੇ ਆ, ਕੋਈ ਯੂਜ਼ ਕਰ ਰਿਹਾ, ਕੋਈ ਮਿਸਯੂਜ਼ ਕਰ ਰਿਹਾ, ਇਸ ਚੀਜ਼ਾਂ ਦਾ ਬਹੁਤ ਦੇਖੋ ਕਿਤੇ ਨਾ ਕਿਤੇ ਲੋਕ ਧਿਆਨ ਨਹੀਂ ਰੱਖਦੇ ਹੁੰਦੇ ਜਦੋਂ ਫ੍ਰੀ ਦੀਆਂ ਚੀਜ਼ਾਂ ਮਿਲਦੀਆਂ।
ਜੀ
ਅਸੀਂ ਤਾਂ ਕਹਿੰਦੇ ਆ ਵੀ ਜਿਹਨੂੰ ਜ਼ਰੂਰਤ ਆ ਉਹਦੀ ਫ੍ਰੀ ਕਰ ਦਿਓ, ਨਹੀਂ ਯੂਨਿਟ ਦਾ ਰੇਟ ਘੱਟ ਕਰਕੇ ਜਿਹੜਾ ਨਾਰਮਲ ਬੰਦਾ ਆਰਾਮ ਨਾਲ ਬਿੱਲ ਦੇ ਸਕੇ, ਸਰਕਾਰ ਤੇ ਵੀ ਵਜਨ ਨਾ ਪਵੇ, ਸਰਕਾਰ ਦੇ ਖਜ਼ਾਨੇ 'ਚ ਵੀ ਪੈਸਾ ਆਉਂਦਾ ਰਹੇ।
ਹੂੰ
ਲੋਕਾਂ ਦਾ ਕਿਤੇ ਨਾ ਕਿਤੇ ਮਸਲਾ ਵੀ ਹੱਲ ਹੁੰਦਾ ਰਹੇ ਜੀ।
ਜੀ ਉਹੀ ਹੈ, ਦੇਖੋ ਸੰਜੀਵ ਜੀ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਹਰ ਇੱਕ ਚੀਜ਼ ਫ੍ਰੀ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਘੱਟ ਜਾਂ ਸਸਤੀ ਕਰ ਦੇਣਾ ਚਾਹੀਦਾ।
ਬਿਲਕੁਲ ਮੈਡਮ, ਦੇਖੋ ਇੱਕ ਖਰੀਦਣ ਵਾਲੇ ਨੂੰ ਦੋ ਸੌ ਰੁਪਏ ਦੀ ਚੀਜ਼ ਉਹੀ ਕਿਤੇ ਨਾ ਕਿਤੇ ਵੀਹ ਰੁਪਏ ਦੀ ਮਿਲਣੀ ਹੈ, ਤੀਹ ਦੀ ਮਿਲਣੀ ਹੈ, ਆਰਾਮ ਨਾਲ ਲੈ ਲਊਗਾ।
ਹੂੰ
ਉਹੀ ਚੀਜ਼ ਤੁਸੀਂ ਕਿਤੇ ਨਾ ਕਿਤੇ ਫ੍ਰੀ 'ਚ ਲਿਆ ਦੂੰਗਾ, ਜਦੋਂ ਕੋਈ ਸਰਕਾਰ ਚੇਂਜ ਹੋਊਗੀ, ਜਦੋਂ ਫਿਰ ਉਹ ਬੰਦੇ ਨੂੰ ਚੀਜ਼ ਖਰੀਦਣੀ ਪੈ ਜਾਊਗੀ, ਬਹੁਤ ਬਹੁਤ ਬੜੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਮੈਡਮ। ਫਿਰ ਬੰਦਾ ਬੰਦੇ ਦੀ ਜੇਬ ਕਿਤੇ ਨਾ ਕਿਤੇ ਅਲਾਉ ਨਹੀਂ ਕਰਦੀ, ਬੰਦੇ ਦੀ ਜੇਬ ਕਿਤੇ ਨਾ ਕਿਤੇ ਉਸ ਚੀਜ਼ ਵੱਲ ਚੱਲ ਪੈਂਦੀ ਹੈ, ਮੈਨੂੰ ਆਹ ਚੀਜ਼ ਫ੍ਰੀ ਦੀ ਮਿਲਦੀ, ਆਹ ਚੀਜ਼ ਮਿਲਦੀ ਹੈ।
ਹੂੰ
ਕਿਤੇ ਨਾ ਕਿਤੇ ਫ੍ਰੀ ਨਾ ਦੇਣ ਨਾਲ ਸਰਕਾਰ ਦਾ ਫਾਇਦਾ ਵੀ ਹੈ, ਲੋਕਾਂ ਦਾ ਫਾਇਦਾ ਵੀ ਹੈ। ਜ਼ਰੂਰਤਮੰਦ ਲੱਭੋ, ਜਿਹਨੂੰ ਜ਼ਰੂਰਤ ਹੈ ਫ੍ਰੀ ਦੀ ਉਹਨੂੰ ਫ੍ਰੀ ਵੀ ਦਿਓ ਜੀ।
ਜੀ ਉਹੀ ਹੈ, ਦੇਖੋ ਤੁਸੀਂ ਬਹੁਤ ਵਧੀਆ ਲੱਗੇ, ਜ਼ਰੂਰਤਮੰਦ ਨੂੰ ਜਿਹੜੀ ਹੈ ਹਰੇਕ ਜਿਹੜੀ ਸਹੂਲਤ ਮੁਹੱਈਆ ਕਰਵਾਉਣੀ ਚਾਹੀਦੀ ਹੈ। ਜੇਕਰ ਆਪਾਂ ਕਰੀਏ ਕਣਕ ਦੀ ਗੱਲ, ਕਿ ਕਣਕ ਜਿਹੜਾ ਰਾਸ਼ਨ ਦੀ ਗੱਲ ਕਰਦੇ ਆ ਆਪਾਂ, ਇਹ ਵੀ ਜਿਹੜਾ ਜ਼ਰੂਰਤਮੰਦ ਵਿਚਾਰੇ ਰਹਿ ਜਾਂਦੇ ਨੇ, ਜਿਹੜੇ ਅਮੀਰ ਲੋਕ ਹੁੰਦੇ ਨੇ ਜਿਨ੍ਹਾਂ ਦੇ ਲਵੇ ਸਭ ਕੁਝ ਹੁੰਦਾ ਹੈ, ਉਹ ਇਹਦਾ ਫਾਇਦਾ ਉਠਾ ਜਾਂਦੇ ਨੇ।
ਮੈਡਮ ਬਿਲਕੁਲ, ਦੇਖੋ ਸਰਕਾਰੀ ਸਹੂਲਤਾਂ ਦਾ ਕਿਤੇ ਨਾ ਕਿਤੇ ਲੋਕ ਦੁਰਵਰਤੋਂ ਕਰਦੇ ਆ, ਜਾਂ ਕਿਤੇ ਨਾ ਕਿਤੇ ਇਹ ਚਾਹੁੰਦੇ ਹੁੰਦੇ ਆ ਵੀ ਮੈਨੂੰ ਵੀ ਮਿਲ ਜਾਵੇ, ਮੈਨੂੰ ਵੀ ਮਿਲ ਜਾਵੇ, ਪਰ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜਿਹਨੂੰ ਪ੍ਰਮਾਤਮਾ ਨੇ ਪਹਿਲਾਂ ਹੀ ਦੇ ਰੱਖਿਆ। ਮੈਂ ਬਹੁਤ ਵਾਰ ਗੱਲ ਕਰਦਾ ਹੁੰਦਾ, ਜਿਹਦੀ ਨਿਗਾਹ ਪ੍ਰਮਾਤਮਾ ਦੀ ਜਿਹਦੇ ਤੇ ਸਵੱਲੀ ਹੁੰਦੀ ਹੈ, ਉਹਨੂੰ ਇਹਨਾਂ ਚੀਜ਼ਾਂ ਦਾ ਦੇਖੋ ਧਿਆਨ ਨਹੀਂ ਰੱਖਣਾ ਚਾਹੀਦਾ।
ਹੂੰ
ਅਸੀਂ ਕਿਸੇ ਗਰੀਬ ਦਾ ਹੱਕ ਖਾ ਕੇ ਅੱਜ ਉਹ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਲੋਕਾਂ ਨੂੰ ਰਾਸ਼ਨ ਨਹੀਂ ਮਿਲਦਾ, ਜਿਹੜੇ ਵਿਕਲਾਂਗ ਆ ਜਾਂ ਜਿਹੜੇ ਕਿਤੇ ਨਾ ਕਿਤੇ ਜ਼ਰੂਰਤਮੰਦ ਆ, ਜਿਹੜੇ ਧਰਨਾੜ ਲੋਕ ਆ, ਕਿਤੇ ਨਾ ਕਿਤੇ ਫਾਇਦਾ ਲੈਂਦੇ ਆ। ਸਰਕਾਰ ਜਦ ਤੱਕ ਇਹਨਾਂ ਚੀਜ਼ਾਂ ਦੀ ਗੌਰ ਨਹੀਂ ਕਰੂਗੀ, ਜਦ ਤੱਕ ਸਰਕਾਰ ਦਾ ਵੀ ਨਜਾਇਜ਼ ਖਰਚਾ ਹੁੰਦਾ ਰਹੂਗਾ, ਜਦ ਤੱਕ ਲੋਕ ਵੀ ਜਿਹੜੇ ਨੇ ਕਿਤੇ ਨਾ ਕਿਤੇ ਦੁਰਵਰਤੋਂ ਕਰਦੇ ਰਹਿਣਗੇ ਸਹੂਲਤਾਂ ਦੀ ਜੀ।
ਜੀ ਉਹੀ ਹੈ, ਦੇਖੋ ਉਹਨਾਂ ਨੂੰ ਇਹੀ ਸੋਚਣਾ ਕਿ ਲੋੜਵੰਦਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਇਹਨਾਂ ਸਹੂਲਤਾਂ ਦੀ ਲੋੜ ਹੈ, ਸਿਰਫ ਉਹਨਾਂ ਨੂੰ ਹੀ ਜਿਹੜੀ ਇਹ ਸਹੂਲਤ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਖੁਦ ਦੇਖਿਆ ਕਿ ਕਿੰਨੇ ਜ਼ਮੀਨਾਂ ਵਾਲੇ ਲੋਕ ਵੀ ਜਿਹੜਾ ਇਹ ਕਣਕ ਦਾ ਫਾਇਦਾ ਉਠਾ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ ਫਾਇਦਾ ਵੀ ਉਠਾਉਂਦੇ ਆ, ਫਿਰ ਲੜਾਈਆਂ ਵੀ ਹੁੰਦੀਆਂ, ਫਿਰ ਆਪਣਾ ਇੱਥੇ ਵੀ ਦੇਖੀ ਜਾਂਦੀ ਹੈ, ਮੇਰਾ ਕੌਣ ਆ, ਦੂਰ ਦਾ ਕੌਣ ਹੈ।
ਹੂੰ
ਲੋਕਾਂ ਨੂੰ ਸਪੈਸ਼ਲ ਬੁਲਾ ਬੁਲਾ ਕੇ ਚੀਜ਼ਾਂ ਦਿੱਤੀਆਂ ਜਾਂਦੀਆਂ, ਜਿਹੜੇ ਗਰੀਬ ਹੁੰਦੇ ਆ, ਜਿਹੜੇ ਦਿਹਾੜੀ ਛੱਡ ਕੇ ਉਹਨਾਂ ਵਿਚਾਰੇ ਲਾਈਨਾਂ 'ਚ ਖੜੇ ਰਹਿੰਦੇ ਆ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਉਹੀ ਚੀਜ਼ ਅਗਰ ਸਰਕਾਰ ਸਿਸਟਮ 'ਚ ਦਵੇ, ਉਹੀ ਸਰਵੇ ਨੂੰ ਕਰਕੇ ਦੇਵੇ, ਉਹੀ ਜ਼ਰੂਰਤਮੰਦ ਤੱਕ ਪਹੁੰਚੇ, ਸਰਕਾਰ ਦੇ ਜਿਹੜਾ ਖਜ਼ਾਨੇ ਦਾ ਖਰਚਾ ਵੀ ਕਿਤੇ ਨਾ ਕਿਤੇ ਘੱਟ ਪੈਂਦਾ, ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸਹੂਲਤ ਮਿਲੂਗੀ। ਅਗਰ ਸਰਕਾਰ ਕੋਈ ਸਹੂਲਤ ਦੇ ਰਹੀ ਹੈ, ਸਰਕਾਰ ਦਾ ਤਾਂ ਪੈਸਾ ਉਹਦੇ ਵਿੱਚ ਲੱਗ ਰਿਹਾ ਨਾ ਮੈਡਮ।
ਜੀ ਜੀ ਇੱਕ ਆਪਣੇ ਨਾਲ ਕਾਲਰ ਜੁੜੇ ਨੇ। ਹੈਲੋ।
ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਚੌਹਾਨ ਬੋਲਦਾ ਜੀ ਕੈਲੀਫੋਰਨੀਆ ਤੋਂ, ਟੀ ਐਸ ਚੌਹਾਨ।
ਹਾਂਜੀ ਚੌਹਾਨ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਜੀ ਭੈਣ ਜੀ, thank you ਭੈਣ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਪਿਆਰ ਭਰੀ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਤੇ ਸ਼ਰਮਾ ਵੀਰ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ। ਚੌਹਾਨ ਜੀ, ਜੋ ਆਪਾਂ ਨੇ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਵੀ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਪੰਜਾਬ ਵਾਸੀਆਂ ਨੂੰ ਨਵਾਂ ਤੋਹਫ਼ਾ ਦਿੱਤਾ ਗਿਆ ਨਵੇਂ ਸਾਲ ਦੇ ਉੱਪਰ।
ਸਤਿ ਸ੍ਰੀ ਅਕਾਲ ਚੌਹਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਜੀ ਸਰ, ਜੀ ਭੈਣ ਜੀ, ਬਹੁਤ ਸੋਹਣਾ ਜੀ, ਬੜਾ ਚੰਗਾ ਲੱਗਦਾ ਜੀ। ਮਾਨ ਸਾਹਿਬ ਜੋ ਵੀ ਸਰਕਾਰ ਆਈ ਹੈ, ਡਿਫਰੈਂਸ ਪਤਾ ਲੱਗ ਰਿਹਾ ਜੀ, ਮਤਲਬ ਕਿੰਨਾ ਡਿਫਰੈਂਸ ਪਤਾ ਲੱਗ ਰਿਹਾ ਜੀ।
ਹੂੰ।
ਪਿਛਲੇ ਸੱਤਰ ਸਾਲਾਂ ਤੋਂ ਜੋ ਚੱਲ ਰਿਹਾ ਸੀਗਾ, ਜਿਹੜਾ ਹੁਣ ਸਾਲ ਦੋ ਸਾਲ ਤੋਂ ਚੱਲ ਰਿਹਾ, ਹੁਣ ਕਾਫੀ ਡਿਫਰੈਂਸ ਲੱਗ ਰਿਹਾ ਹੈ।
ਜੀ।
ਪਬਲਿਕ ਨੂੰ ਵੀ ਕਾਫੀ ਖੁਸ਼ ਨੇ, ਪਬਲਿਕ ਵੀ ਖੁਸ਼ ਹੈ, ਖੁਸ਼ ਹੈ। ਚਲੋ ਕੰਮ ਆਹਿਸਤਾ ਆਹਿਸਤਾ ਕਰਦੇ ਨੇ, ਮਤਲਬ ਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਸੱਤਰ ਸਾਲ ਦਾ ਜਿਹੜਾ ਸੀ ਨਾ, ਜਿੰਨੀਆਂ ਮੁਸ਼ਕਲਾਂ ਸੀ ਪਿਛਲੀਆਂ, ਸਾਰਾ ਹਿਸਾਬ ਤਾਂ ਤੁਹਾਨੂੰ ਪਤਾ ਹੀ ਬੜਾ ਗੁੰਝਲ ਪਿਆ ਪਿਆ ਸੀਗਾ ਸਰਕਾਰਾਂ 'ਚ।
ਹੂੰ।
ਸੋ ਇਹਨਾਂ ਨੇ ਕੋਸ਼ਿਸ਼ ਕਰ ਰਹੇ ਨੇ ਨਿਬੇੜਨ ਦੀ, ਕਰਦੇ ਪਏ ਨੇ ਆਹਿਸਤਾ ਆਹਿਸਤਾ, ਕਿਉਂਕਿ ਤੁਹਾਨੂੰ ਪਤਾ ਜੀ ਤਾਣਾ ਬਾਣਾ ਸਾਰਾ ਵਿਗੜਿਆ ਸੀਗਾ, ਪਰ ਫਿਰ ਵੀ ਹੱਦ ਤੱਕ ਕੁਛ ਡਿਫਰੈਂਸ ਨਜ਼ਰ ਆ ਰਿਹਾ ਹੈ ਇਸ ਨਵੀਂ ਸਰਕਾਰ 'ਚ, ਕਿਉਂਕਿ ਕਾਫੀ ਅੱਛੇ ਕੰਮ ਕਰਦੀ ਵੀ ਹੈ।
ਜੀ।
ਤੇ ਤੁਹਾਨੂੰ ਪਤਾ ਹੈ ਕਈ ਨੌਕਰੀਆਂ ਦਿੱਤੀਆਂ ਨੇ ਜੀ, ਕ- ਕਾਫੀ ਹਰ ਇੱਕ ਨਾਲ ਪਿਆਰ ਨਾਲ, ਰਿਸਪੈਕਟ ਨਾਲ ਬੋਲਦੇ ਨੇ ਜੀ, ਸਾਰਿਆਂ ਦਾ ਮਤਲਬ ਧਿਆਨ ਰੱਖਦੇ ਨੇ।
ਹੂੰ।
ਕੋਸ਼ਿਸ਼ ਪੂਰੀ ਹੈਗੀ ਉਹਨਾਂ ਦੀ, ਆਉਣ ਵਾਲੇ ਸਮੇਂ 'ਚ ਚਾਰ ਪੰਜ ਸਾਲ 'ਚ ਉਹਨਾਂ ਨੇ ਦੇਖੋ ਅੱਛੇ ਅੱਛੇ ਕੰਮ ਕਰਨਗੇ ਜੀ, ਉਮੀਦ ਹੈਗੀ ਹੈ ਪੂਰੀ ਪੂਰੀ। ਤੇ ਬਾਕੀ ਚਾਹੀਦਾ ਵੀ ਏਦਾਂ ਹੀ ਹੈ ਜੀ।
ਜੀ।
ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਚਲੋ ਅੱਛੀ ਸਰਕਾਰ ਆਈ ਹੈ, ਅੱਛੇ ਕੰਮ ਕਰਨ, ਹੋਰ ਵੀ ਚੰਗਾ ਹੋਏਗਾ ਮਾਨਵਤਾ ਵਾਸਤੇ, ਆਪਣੇ ਪੰਜਾਬੀਆਂ ਵਾਸਤੇ, ਭੈਣ ਭਰਾਵਾਂ ਵਾਸਤੇ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਅੱਛਾ ਹੋਏਗਾ ਜੀ।
ਹੂੰ।
ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ, ਬੱਚੇ ਜ਼ਿਆਦਾਤਰ ਸ਼ਰਾਰਤ ਨਹੀਂ ਕਰਨਗੇ, ਲੜਾਈਆਂ ਝਗੜੇ ਤੋਂ ਦੂਰ ਹੋਣਗੇ, ਨਾਲੇ ਨਸ਼ੇ ਨੁਸ਼ੇ ਜਿਹੜੇ ਚਲਾਉਣ ਦੀ ਮੁਹਿੰਮ ਇਹਨਾਂ ਚਲਾਈ ਹੈ, ਬੜੀ ਵਧੀਆ ਗੱਲ ਹੈ ਜੀ, ਕਿਉਂਕਿ ਨਸ਼ਿਆਂ ਵਾਸਤੇ ਵੀ ਬਾਕੀ ਮਾਨ ਸਾਹਿਬ ਸਖਤ ਹੈਗੇ ਨੇ ਥੋੜ੍ਹੇ ਜਿਹੇ, ਬਾਕੀ ਤੇ ਧਿਆਨ ਰੱਖਦੇ ਨੇ ਥੋੜਾ ਪੁਲਿਸ ਨੂੰ, ਕਿਉਂਕਿ ਇਕੱਲੇ ਮਾਨ ਸਾਹਿਬ ਕੁਛ ਨਹੀਂ ਕਰ ਸਕਦੇ, ਨਾਲ ਪੂਰੀ ਜਨਤਾ ਵੀ ਨਾਲ ਸਾਥ ਦੇਵੇ ਤੇ ਨਾਲ ਜਿਹੜੇ ਪੁਲਿਸ
ਜੀ। ਹੂੰ। ਉਹੀ ਹੈ, ਦੇਖੋ ਚੌਹਾਨ ਜੀ, ਜਿਹੜੀ ਆਪਾਂ ਨਸ਼ੇ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਸਾਥ ਦੇਣ ਦੀ ਲੋੜ ਹੈ ਸਰਕਾਰ ਦਾ ਆਪਾਂ ਨੂੰ ਵੀ।
ਬਿਲਕੁਲ ਬਿਲਕੁਲ ਭੈਣ ਜੀ, ਤੁਹਾਨੂੰ ਪਤਾ ਹੈ ਹਰ ਇੱਕ ਨੂੰ ਚਾਹੀਦਾ ਸ- ਪੂਰਾ ਸਰਕਾਰ ਵੀ ਨਾਲ, ਜੇ ਸਰਕਾਰ ਅੱਛੀ ਆ ਗਈ ਹੈ ਤੇ ਉਹਨਾਂ ਦੇ ਸਾਥ ਪੂਰਾ ਦੇਣ, ਤੇ ਇਹ ਕਿਉਂਕਿ ਚਾਂਸ ਹੈਗਾ ਹੁਣ ਇਸ ਕੋਡ ਨੂੰ ਕੱਢਣ ਦਾ ਪੰਜਾਬ ਵਿੱਚ ਪੂਰਾ ਪੂਰਾ ਚਾਂਸ ਹੈਗਾ ਮੇਰੇ ਹਿਸਾਬ ਨਾਲ।
ਹੂੰ। ਜੀ।
ਜੇਕਰ ਸਰਕਾਰ ਅੱਛੀ ਆਈ ਹੈ, ਪੂਰਾ ਚਾਂਸ ਹੈ। ਜਿਵੇਂ ਮਜੀਠੀਆ ਸਾਹਿਬ ਸੀ ਪਹਿਲਾਂ, ਕਈ ਸੀ, ਦੇਖੋ ਕੀ ਕੀ ਉਹਨਾਂ ਨੇ ਕੀਤਾ ਜੀ, ਤੇ ਹੁਣ ਜਿਹੜੀ ਸਰਕਾਰ ਆਈ ਹੈ, ਮਾਨ ਸਾਹਿਬ ਨੇ ਸਹੁੰ ਖਾਧੀ ਹੈ, ਉਹਨਾਂ ਨੇ ਗੁਰਦੁਆਰੇ ਅੱਗੇ ਵੀ ਉਹਨਾਂ ਨੇ ਪੂਰਾ ਨਿਰਣੈ ਲਿਆ ਸੀ ਕਿ ਅਸੀਂ ਮਤਲਬ ਨਸ਼ਾ ਦੂਰ ਕਰਨਾ ਹੈਗਾ, ਤੇ ਆਪਣੇ ਪੁਲਿਸ ਅਫੀਸਰ ਵੀ ਕਾਫੀ ਫੜ ਰਹੇ ਨੇ ਦੇਖੋ ਨਸ਼ਾ ਵਾਲਿਆਂ ਨੂੰ।
ਹੂੰ।
ਤੇ ਬਾਕੀ ਚਾਹੀਦੇ ਜਿਹੜੇ ਆਪਣੇ ਝੋਟਾ ਸਾਹਿਬ ਸੀਗੇ, ਉਹਨਾਂ ਦੇ ਮੈਂ ਦੇਖ ਰਿਹਾ ਸੀਗਾ ਜਿਹੜੇ ਉਹ ਕਾਫੀ ਮੁਹਿੰਮ ਚਲਾਉਂਦੇ ਨੇ, ਅੱਛੀ ਗੱਲ ਹੈ ਜੀ। ਬਾਕੀ ਅਗਰ ਸਰਕਾਰ ਦੇ ਨਾਲ ਸਾਰੀ ਸਾਰੀ ਪਬਲਿਕ ਮਿਲੇ ਜੀ, ਤੇ ਉਸ ਤੋਂ ਬਾਅਦ ਪੁਲਿਸ ਅਫੀਸਰ ਜਿਹੜੇ ਨੇ ਪੁਲਿਸ ਦੇ ਸਾਰੇ ਮਤਲਬ ਸ਼- ਸ਼ਪਥ ਲੈ ਲੈਣ ਕਿ ਵਾਕਈ ਅਸੀਂ ਇਸ ਚੀਜ਼ ਨੂੰ ਬਾਹਰ ਕਰਨਾ ਹੈ, ਕਿਉਂਕਿ ਉਹਨਾਂ ਦੇ ਬੱਚੇ ਹੈਗੇ ਨੇ ਜੀ, ਉਹਨਾਂ ਦੇ ਵੀ ਅੱਗੋਂ ਅ- ਆਪਣੇ ਸ਼ਹਿਰ ਵਿੱਚ ਉਹਨਾਂ ਦੇ ਬ- ਬੱਚਿਆਂ ਨੇ ਸਕੂਲਾਂ 'ਚ ਜਾਣਾ ਹੈ, ਪੜ੍ਹਨਾ ਹੈ ਬੱਚਿਆਂ ਨੇ, ਜਾਂ ਅੱਗੋਂ ਪੋਤਰੇ ਦੋਹਤਰੇ ਨੇ ਵੀ ਪੁਲਿਸ ਇੰਸਪੈਕਟਰ ਨੇ, ਵੱਡੇ ਵੱਡੇ ਜਿਹੜੇ ਅਫੀਸਰ ਨੇ, ਤੇ ਉਹਨਾਂ ਵਾਸਤੇ ਅੱਛਾ ਹੈ, ਹਰ ਇੱਕ ਵਾਸਤੇ, ਮਾਨਵਤਾ ਵਾਸਤੇ ਅੱਛਾ ਹੈ।
ਹੂੰ।
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਮਤਲਬ ਗਲਤ ਫਾਇਦਾ ਉਠਾਈ ਜਾਣ ਅਫੀਸਰ।
ਹੂੰ।
ਕੁਛ ਚੰਦ ਹੈਗੇ ਨੇ ਜਿਹੜੇ, ਸਾਰੇ ਨਹੀਂ ਮੈਂ ਕਹਾਂਗਾ, ਚੰਦ ਨੇ, ਜਾਂ ਜਿਹੜੀਆਂ ਬੀਬੀਆਂ ਭੈਣਾਂ ਮਾਵਾਂ ਜਿਹੜੀਆਂ ਅੱਛੀਆਂ ਨੇ, ਮਤਲਬ ਜਿਹੜੀਆਂ ਮਤਲਬ ਕਹਿੰਦਾ ਮੈਂ ਨਸ਼ਾ ਪਤਾ ਲੱਗਿਆ ਸੀ ਕਿ ਕਈ ਲੇਡੀਜ਼ ਵੀ ਨਸ਼ਾ ਵੇਚਦੀਆਂ ਨੇ ਪਿੰਡਾਂ ਦੇ ਵਿੱਚ ਜਾਂ ਬੰਦੇ ਵੇਚਦੇ, ਉਹ ਵੀ ਮਾੜੀ ਗੱਲ ਹੈ ਜੀ ਮਾਨਵਤਾ ਵਾਸਤੇ, ਬੱਚਿਆਂ ਵਾਸਤੇ।
ਜੀ।
ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਅੱਗੋਂ ਪੋਤਰੇ ਦੋਹਤਰੇ ਜਦੋਂ ਪੈਦਾ ਮਤਲਬ ਅੱਗੋਂ ਹੋਣਗੇ ਜੀ, ਉਹਨਾਂ ਵਾਸਤੇ ਵੀ ਭਵਿੱਖ ਨੂੰ ਨਾ ਮਤਲਬ ਸਵਾਰਨ ਵਾਸਤੇ ਆਪਾਂ ਨੂੰ ਬੜਾ ਕੁਛ ਦੇਖਣਾ ਚਾਹੀਦਾ ਜੀ, ਨਾ ਕਿ ਪੈਸਾ ਨਹੀਂ ਦੇਖਣਾ ਚਾਹੀਦਾ ਜੀ।
ਹੂੰ।
ਪੈਸਾ ਤਾਂ ਅੱਜ ਹੈ ਕੱਲ੍ਹ ਨਹੀਂ ਜੀ। ਇਨਸਾਨ ਦੀ ਇਨਸਾਨੀਅਤ ਬੱਚਿਆਂ ਵਾਸਤੇ ਭਵਿੱਖ ਜਿਹੜਾ ਹੈ, ਥੋੜੀ ਖਾ ਲਓ, ਪਰ ਕਹਿੰਦੇ ਨੇ ਚੰਗੀ ਖਾਓ ਤੇ ਇੱਜ਼ਤ ਦੀ ਖਾਓ ਤੇ ਨਾਲੇ ਅੱਛੇ ਕੰਮ ਕਰੀਏ ਜਿਹੜੇ ਆਪਣੇ ਆਪਣੇ ਬੱਚਿਆਂ ਵਾਸਤੇ, ਆਪਣੇ ਪੰਜਾਬ ਦੇ ਬੱਚੇ ਆਪਣੇ ਸਾਰੇ ਆਪਣੇ ਬੱਚੇ ਨੇ ਜੀ ਉਹ।
ਜੀ।
ਸਾਰੀਆਂ ਭੈਣਾਂ ਆਪਣੀਆਂ ਨੇ, ਮਾਤਾਵਾਂ, ਸਾਰਾ ਮਤਲਬ ਸਾਰੇ ਬਜ਼ੁਰਗ ਆਪਣੇ ਨੇ ਜੀ। ਇਹ ਨੀ ਮਤਲਬ ਆਪਾਂ ਕਹਿ ਸਕਦੇ ਬਈ ਆਪਾਂ ਨਸ਼ੇ ਵੇਚ ਕੇ ਤੇ ਉਹਨਾਂ ਨੂੰ ਮਾਰ ਦਈਏ ਜਾਂ ਬੱਚਿਆਂ ਨੂੰ, ਨਾ ਜੀ, ਬਿਲਕੁਲ ਮੇਰੇ ਹਿਸਾਬ ਨਾਲ ਮਾਨਵਤਾ ਦੇ ਖਿਲਾਫ ਹੈ ਭੈਣ ਜੀ। ਤੇ ਇਸ ਕਰਕੇ ਕਹਿਣ ਦਾ ਮਤਲਬ ਅੱਛੀ ਸਰਕਾਰ ਭੈਣ ਜੀ ਕੰਮ ਕਰ ਰਹੀ ਹੈ ਤੇ ਡਿਫਰੈਂਸ ਨਜ਼ਰ ਆ ਰਿਹਾ, ਬੜਾ ਚੰਗਾ ਲੱਗਦਾ ਜੀ।
ਹੂੰ
ਤੋਹਫਾ ਜਿਹੜਾ ਉਹਨੂੰ ਦਿੱਤਾ ਹੈਗਾ ਇਸ ਦੇ ਵਿੱਚ ਸਾਨੂੰ ਥਰਮਲ ਪਲਾਂਟ 'ਚ ਸਾਰੇ ਕੰਮ ਕਰਨਗੇ, ਜਿੰਨੇ ਵੀ ਆਪਣੇ ਯੰਗ ਬੱਚੇ ਨੇ ਜਾਂ ਦੇਖੋ ਬਜ਼ੁਰਗ ਵੀ, ਸਾਰੇ ਮਤਲਬ ਰਲ ਮਿਲ ਕੇ ਕੰਮ ਕਰਨਗੇ। ਅੱਛੀ ਗੱਲ ਹੈ, ਸਰਕਾਰ ਏਦਾਂ ਦਾ ਕੰਮ ਕਰਨ ਜੀ। ਮਾਨ ਸਾਹਿਬ ਅੱਗੇ ਬੇਨਤੀ ਕਿ ਹੋਰ ਵੀ ਅੱਛੇ ਕੰਮ ਕਰਨ, ਆਉਣ ਵਾਲੇ ਸਮੇਂ 'ਚ ਵਧੀਆ ਵਧੀਆ ਕੰਮ ਕਰਨ, ਬੱਚਿਆਂ ਨੂੰ ਜੋਬ ਦੇਣ ਤੇ ਆਪਣਾ ਪੰਜਾਬ ਖੁਸ਼ਹਾਲ ਹੋਵੇ ਤੇ ਵਸਦਾ ਰਹੇ ਪੰਜਾਬ ਜੀ ਆਪਣਾ।
ਹੂੰ
ਮੈਂ ਤੇ ਇਹੀ ਕਹਾਂਗਾ ਭੈਣ ਜੀ। ਤੇ ਤੁਸੀਂ ਅੱਛੀਆਂ ਗੱਲਾਂ ਕਰਦੇ ਹੋ ਭੈਣ ਜੀ, ਬਹੁਤ ਸੋਹਣਾ ਪ੍ਰੋਗਰਾਮ ਲੈ ਕੇ ਆਉਂਦੇ ਹੋ, ਤੁਹਾਨੂੰ thank you very much ਜੀ।
ਜੀ
ਅਪਰੀਸ਼ੀਏਟ ਕਰਨਾ ਤੁਹਾਡਾ, ਅਸੀਂ ਬਾਹਰ ਬੈਠੇ ਵੀ ਤੁਹਾਨੂੰ ਮਤਲਬ ਦੇਖਦੇ ਰਹਿੰਦੇ ਹਾਂ ਜੀ ਤੇ ਨਾਲੇ ਤੁਸੀਂ ਸਾਰੇ ਮਾਨਵਤਾ ਵਾਸਤੇ ਅੱਛੀਆਂ ਗੱਲਾਂ ਕਰਦੇ ਹੋ ਭੈਣ ਜੀ। Thank you ਭੈਣ ਜੀ, ਸੋਰੀ ਤੁਹਾਨੂੰ ਜ਼ਿਆਦਾ ਟਾਈਮ ਲੱਗਾ ਤੇ ਹੋਰ ਹੀ ਗੱਲ ਹੋਣਗੇ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਚੌਹਾਨ ਜੀ। ਜੀ,
ਠੀਕ ਹੈ ਭੈਣ ਜੀ, thank you so much ਜੀ। ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਨੂੰ, ਆਪਣੇ ਪੰਜਾਬ ਦੇ ਵਾਸੀਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
Thank you.
ਇਹ ਸੀਗੇ ਸਾਡੇ ਚੌਹਾਨ ਜੀ, ਜੋ ਡੇਲੀ ਸਾਡੇ ਪ੍ਰੋਗਰਾਮ ਦੇ ਜੁੜਦੇ ਹੁੰਦੇ ਨੇ ਲਾਈਵ ਪ੍ਰੋਗਰਾਮ ਦੇ ਵਿੱਚ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜਿਹੜੀ ਹੈ ਮਾਨ ਸਰਕਾਰ ਵਧੀਆ ਕੰਮ ਕਰ ਰਹੀ ਹੈ, ਕਿ ਜੋ ਥਰਮਲ ਪਲਾਂਟ ਉਹਨਾਂ ਨੇ ਗੋਇੰਦਵਾਲ ਸਾਹਿਬ ਦਾ ਖਰੀਦਿਆ, ਕਿ ਬਹੁਤ ਵਧੀਆ ਗੱਲ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਇਹਦਾ ਰੁਜ਼ਗਾਰ ਵੀ ਜਿਹੜਾ ਹੈ ਮਿਲੇਗਾ। ਹੈਲੋ,
ਹਾਂਜੀ ਮੈਡਮ, ਹਾਂਜੀ।
ਹਾਂਜੀ ਸੰਜੀਵ ਜੀ।
ਹਾਂ ਮੈਡਮ, ਬਿਲਕੁਲ। ਦੇਖੋ, ਚੌਹਾਨ ਸਾਹਿਬ ਦੀ ਜਿਹੜੀ ਇੱਕ ਇੱਕ ਗੱਲ ਹੁੰਦੀ ਹੈ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਦਿਲੋਂ ਕਰਦੇ ਆ। ਮੈਂ ਬਹੁਤ ਵਾਰ ਗੱਲ ਕਰਦਾ ਹੁੰਦਾ, ਜਿਹੜੇ ਇਦਾਂ ਦੇ ਲੋਕ ਹੁੰਦੇ ਆ ਉਹਨਾਂ ਨੇ ਕਿਤੇ ਨਾ ਕਿਤੇ ਆਪਣੀਆਂ ਮਜਬੂਰੀਆਂ ਜਾਂ ਆਪਣੀਆਂ ਤਕਲੀਫਾਂ ਦੇਖੀਆਂ ਹੁੰਦੀਆਂ।
ਹੂੰ
ਅੱਜ ਬੇਸ਼ੱਕ ਉਹ ਕੈਲੀਫੋਰਨੀਆ ਕਿਤੇ ਨਾ ਕਿਤੇ ਬਾਹਰ ਫੋਰਨ ਕੰਟਰੀ 'ਚ ਰਹਿ ਰਹੇ ਆ, ਪਰ ਜਿਹੜਾ ਉਹਨਾਂ ਦਾ ਦਿਲ ਆ ਜਾਂ ਜਜ਼ਬਾਤ ਆ ਸਰਕਾਰਾਂ ਦੇ ਨਾਲ ਜੁੜੇ ਹੋਏ ਆ, ਕਿਉਂਕਿ ਹਰ ਨਜ਼ਰ ਉਹ ਸਰਕਾਰਾਂ ਤੇ ਰੱਖਦੇ ਆ। ਸਰਕਾਰ ਚੰਗਾ ਕਰਦੀ ਹੈ ਤਦ ਵੀ ਉਹ ਚੰਗਾ ਕਹਿੰਦੇ ਆ, ਅਗਰ ਕਿਤੇ ਨਾ ਕਿਤੇ ਸਰਕਾਰ ਜੇ ਆਊਟ ਆਫ ਪੁਆਇੰਟ ਜਾਂ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਗਲਤ ਹੁੰਦਾ ਤਾਂ ਉਹਨੂੰ ਗਲਤ ਵੀ ਕਹਿਣਾ। ਦੇਖੋ, ਇਹੋ ਜਿਹੇ ਸੱਚੇ ਪੱਕੇ ਬੰਦੇ ਆ ਬਾਹਰ ਬੈਠ ਕੇ ਵੀ ਆਪਣੇ ਦੇਸ਼ ਦੀ ਜਾਂ ਆਪਣੀ ਸਟੇਟ ਦੀ ਕਿਤੇ ਨਾ ਕਿਤੇ ਜਿਹੜਾ ਧਿਆਨ ਰੱਖਦੇ ਆ, ਬਹੁਤ ਵਧੀਆ ਗੱਲ ਹੈ।
ਹੂੰ
ਮਾਨ ਸਾਹਿਬ ਦੀ ਇਸ ਗੱਲ ਨੂੰ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਬੱਚਾ ਬੱਚਾ ਜਿਹੜੀ ਇਹਦੀ ਸਰਾਹਨਾ ਕਰੂਗਾ।
ਜੀ ਜੀ, ਉਹ ਇਹ ਦੇਖੋ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ ਜਿਹੜੇ ਆਪਣੇ ਚੌਹਾਨ ਜੀ ਜੁੜੇ ਸੀ, ਕਿ ਇਹਨਾਂ ਨੇ ਬਹੁਤ ਵਧੀਆ ਜਿਹੜਾ ਕਦਮ ਉਠਾਇਆ, ਕਿ ਜਿਹੜਾ ਆਪਾਂ ਗੱਲ ਕਰੀਏ ਕਿ ਨਸ਼ੇ ਬਾਰੇ, ਨਸ਼ੇ ਦਾ ਵੀ ਜਿਹੜਾ ਇਹਨਾਂ ਨੇ ਵਧੀਆ ਕਦਮ ਉਠਾਏ ਨੇ, ਕਿ ਜਿਹੜਾ ਨਸ਼ਾ ਤਸਕਰ ਨੇ ਉਹ ਆਪਣਾ ਕੰਮ ਜਿਹੜਾ ਗਲਤ ਗੱਲ ਹੈ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਕਿ ਇਮਾਨਦਾਰੀ ਨਾਲ ਜਿਹੜੀ ਰੋਟੀ ਖਾਣੀ ਚਾਹੀਦੀ ਹੈ ਉਹਨਾਂ ਨੂੰ।
ਹਾਂ ਦੇਖੋ ਮੈਡਮ, ਬਿਲਕੁਲ, ਦੇਖੋ ਮਾਨ ਸਾਹਿਬ ਦਾ, ਦੇਖੋ ਸਰਕਾਰ ਦਾ ਉਪਰਾਲੇ ਬਹੁਤ ਵਧੀਆ, ਭ੍ਰਿਸ਼ਟਾਚਾਰੀ ਨੂੰ ਖਤਮ ਕਰਨ ਦਾ ਉਪਰਾਲਾ, ਕਿਤੇ ਨਾ ਕਿਤੇ ਨਸ਼ਿਆਂ ਨੂੰ ਖਤਮ ਕਰਨ ਦਾ ਉਪਰਾਲਾ, ਮੰਤਰੀਆਂ ਨੂੰ ਐਮਐਲਏ ਨੂੰ ਅੰਦਰ ਕਰਨ ਦੇ ਜਿਹੜੇ ਉਪਰਾਲੇ ਆ। ਦੇਖੋ ਪਹਿਲਾਂ ਵਾਰ ਅਸੀਂ ਪਹਿਲੀ ਵਾਰ ਦੇਖਿਆ ਸਰਕਾਰ ਏਦਾਂ ਦੇ ਕੰਮ ਕਰਦੇ ਆ, ਨਹੀਂ ਸਰਕਾਰ ਦਾ ਮੰਤਰੀ ਐਮਐਲਏ ਕੋਈ ਸਰਕਾਰ ਦੇ ਨਾਲ ਕੋਈ ਛੋਟਾ ਮੋਟਾ ਵਰਕਰ ਵੀ ਹੁੰਦਾ ਤਾਂ ਤਦ ਵੀ ਉਹਨੂੰ ਕਿਤੇ ਨਾ ਕਿਤੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਨਹੀਂ ਸੀ ਪਾਉਂਦੀ ਹੁੰਦੀ।
ਹੂੰ
ਅੱਜ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਦੇਖਿਆ ਐਮਐਲਏ ਮੰਤਰੀ, ਉਹੀ ਐਮਐਲਏ ਮੰਤਰੀ ਡਰਦੇ ਆ ਜਿਨ੍ਹਾਂ ਨੇ ਕਿਤੇ ਨਾ ਕਿਤੇ ਕਾਲੇ ਕਾਰਨਾਮੇ ਕੀਤੇ ਹੋਏ ਆਪਣੀਆਂ ਸਰਕਾਰ ਆਪਣੀਆਂ ਸੀਟਾਂ ਕਾਇਮ ਹੋਣ ਤੋਂ ਬਾਅਦ, ਉਹੀ ਅੱਜ ਡਰ ਰਹੇ ਆ, ਉਹੀ ਅੱਜ ਲੁਕ ਰਹੇ ਆ। ਸੱਚਾਈ ਤੇ ਕਹਿੰਦੇ ਸੱਚਾਈ ਹੀ ਦੀ ਜਿੱਤ ਹੁੰਦੀ ਹੈ, ਉਹੀ ਸੱਚਾਈ ਦੀ ਜਿੱਤ ਹੋ ਰਹੀ ਆ। ਮਾਨ ਸਾਹਿਬ ਇਹਨਾਂ ਰਸਤਿਆਂ ਤੇ ਚੱਲਦੇ ਰਹਿਣਗੇ ਤਾਂ ਬਹੁਤ ਵਧੀਆ ਰਹਿਣਗੇ, ਕਿਉਂਕਿ ਲੋਕਾਂ ਦੇ ਹਿੱਤ 'ਚ ਕੰਮ ਹੋ ਰਹੇ ਆ।
ਜੀ, ਉਹ ਦੇਖੋ ਸਰ, ਕੱਲੀ ਵੀ ਸਰਕਾਰ ਦੇ ਵੀ ਨਹੀਂ ਹੈ ਕਿ ਜੇ ਸਰਕਾਰ ਕੰਮ ਕਰ ਰਹੀ ਹੈ, ਵਧੀਆ ਕਦਮ ਉਠਾ ਰਹੀ ਹੈ, ਪਰ ਉਹਨਾਂ ਦਾ ਸਹਿਯੋਗ ਦੇਣ ਦੀ ਲੋੜ ਹੈ, ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜਿਵੇਂ ਤੁਸੀਂ ਗੱਲ ਕਰੀ ਕਿ ਭ੍ਰਿਸ਼ਟਾਚਾਰੀ ਦੀ, ਕਿ ਜੇਕਰ ਉਹ ਭ੍ਰਿਸ਼ਟਾਚਾਰੀ ਖਤਮ ਕਰਨਾ ਚਾਹੁੰਦੇ ਨੇ ਤਾਂ ਲੋਕਾਂ ਨੂੰ ਵੀ ਚਾਹੀਦਾ ਕਿ ਰਿਸ਼ਵਤ ਨਾ ਦੇਣ, ਕਿਉਂਕਿ ਦੋਸ਼ੀ ਦੋਨੇ ਠਹਿਰਾਏ ਜਾਂਦੇ ਨੇ ਕਿ ਰਿਸ਼ਵਤ ਲੈਣ ਵਾਲਾ ਵੀ ਤੇ ਰਿਸ਼ਵਤ ਦੇਣ ਵਾਲਾ ਵੀ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਉਹੀ ਗੱਲ ਕਰਦੇ ਵੀ ਜਿੰਨਾ ਪਾਪ ਕਰਨੇ ਵਾਲਾ ਰਿਸ਼ਵਤ ਲੈਣੇ ਵਾਲਾ ਕਰਦਾ, ਉਸ ਤੋਂ ਦੁੱਗਣਾ ਪਾਪ ਦੇਣੇ ਵਾਲਾ ਕਰਦਾ ਜੀ।
ਹੂੰ
ਦੇਖੋ ਠੀਕ ਹੈ, ਚਾਹੇ ਅਗਲਾ ਮਜਬੂਰੀ ਚ ਦਿੰਦਾ, ਆਪਣੇ ਟਾਈਮ ਬਚਾਉਣ ਦੇ ਮਾਰੇ ਜਾਂ ਆਪਣੀ ਚੀਜ਼ ਨੂੰ ਆਪਣੇ ਅੰਡਰ ਚ ਕਰਨ ਦੇ ਮਾਰੇ ਦਿੰਦਾ, ਕੁਝ ਵੀ ਦਿੰਦਾ, ਲੇਕਿਨ ਦੇ ਤਾਂ ਰਿਸ਼ਵਤ ਰਿਹਾ ਨਾ। ਜੇ ਅਸੀਂ ਰਿਸ਼ਵਤ ਨੂੰ ਤਰਜੀਹ ਦਊਂਗੇ, ਰਿਸ਼ਵਤ ਦੇਣ ਦੀ ਗੱਲ ਕਰੂੰਗੇ, ਤਦੇ ਸਾਹਮਣੇ ਵਾਲਾ ਲਊਗਾ।
ਜੀ
ਅਸੀਂ ਦੇਣ ਦੀ ਹਿੰਮਤ ਨਹੀਂ ਕਰੂੰਗੇ, ਅਸੀਂ ਦੇਣ ਦੀ ਗੱਲ ਨਹੀਂ ਕਰੂੰਗੇ, ਤਾਂ ਸਾਹਮਣੇ ਵਾਲੇ ਵੀ ਲਊਗਾ ਨਹੀਂ ਜੀ। ਸਾਨੂੰ ਸਹਿਯੋਗ ਕਰਨ ਦੀ ਸਰਕਾਰਾਂ ਦੀ ਜ਼ਰੂਰਤ ਹੈ। ਬਿਲਕੁਲ ਤੁਸੀਂ ਸਹੀ ਗੱਲ ਕਹੀ, ਜੇ ਅਸੀਂ ਲੋਕ ਸਹਿਯੋਗ ਕਰਾਂਗੇ ਤਾਂ ਕਿਤੇ ਨਾ ਕਿਤੇ ਸਰਕਾਰਾਂ ਕਾਮਯਾਬ ਹੋਣਗੀਆਂ ਇਹਨਾਂ ਚੀਜ਼ਾਂ ਲਈ।
ਜੀ ਉਹੀ ਹੈ। ਦੇਖੋ, ਜੇ ਨਸ਼ਾ ਖਤਮ ਕਰਨਾ ਤਾਂ ਵੀ ਸਹਿਯੋਗ ਦੀ ਲੋੜ ਹੈ, ਭ੍ਰਿਸ਼ਟਾਚਾਰੀ ਖਤਮ ਕਰਨੀ ਤਾਂ ਵੀ ਸਹਿਯੋਗ ਦੀ ਲੋੜ ਹੈ, ਕਿਉਂਕਿ ਹਰ ਇੱਕ ਕੰਮ ਦੇ ਲਈ ਸਿਰਫ ਇੱਕ ਬੰਦਾ ਹੀ ਨਹੀਂ, ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਇਹਨਾਂ ਵੱਲ ਧਿਆਨ ਦੇਵਾਂਗੇ ਤਾਂ ਹੀ ਜਿਹੜਾ ਹੈ ਨਸ਼ੇ ਨੂੰ ਠੱਲ ਪੈ ਸਕਦੀ ਹੈ, ਭ੍ਰਿਸ਼ਟਾਚਾਰੀ ਨੂੰ ਠੰਡ ਠੱਲ ਪੈ ਸਕਦੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਇੱਕ ਸੀਐਮ, ਮੈਂ ਪਹਿਲਾਂ ਵੀ ਇੱਕ ਵਾਰ ਗੱਲ ਕੀਤੀ ਸੀ ਵੀ ਸੀਐਮ ਸਾਹਿਬ ਕੋਈ ਜ਼ਰੂਰੀ ਨਹੀਂ ਹੈ ਵੀ ਇੱਕ ਇੱਕ ਕੰਮ ਨੂੰ ਆਪ ਜਾ ਕੇ ਕਰਨਗੇ ਜਾਂ ਉਹਨਾਂ ਕੋਲ ਇੰਨਾ ਟਾਈਮ ਹੋਊਗਾ ਵੀ ਇੱਕ ਇੱਕ ਚੀਜ਼ ਨੂੰ ਦੇਖਣਗੇ।
ਹੂੰ
ਪੰਜ ਸਾਲ ਬਹੁਤ ਥੋੜੇ ਹੁੰਦੇ ਆ। ਜੇ ਲੋਕ ਸਹਿਯੋਗ ਕਰਨਗੇ, ਲੋਕ ਕੰਮ ਕਰਨ ਵਾਲੇ ਸਹਿਯੋਗ ਕਰਨਗੇ ਜਾਂ ਪਬਲਿਕ ਸਹਿਯੋਗ ਕਰੂਗੀ ਜਾਂ ਡਿਪਾਰਟਮੈਂਟਾਂ ਦੇ ਲੋਕ ਸਹਿਯੋਗ ਕਰਨਗੇ, ਤਦ ਜਾ ਕੇ ਇਸ ਚੀਜ਼ਾਂ ਨੂੰ ਕਿਤੇ ਨਾ ਕਿਤੇ ਨੇਪਰੇ ਚਾੜਿਆ ਜਾ ਸਕਦਾ। ਜੇ ਅਸੀਂ ਕਹੀਏ ਵੀ ਇਕੱਲੀ ਸਰਕਾਰ ਜਾਂ ਇਕੱਲੇ ਮਾਨ ਸਾਹਿਬ ਇਸ ਉਪਰਾਲਿਆਂ ਨੂੰ ਕਰਦੇ ਰਹਿਣਗੇ ਤਾਂ ਕਦੇ ਇਕੱਲੇ ਤੋਂ ਨਹੀਂ ਪੂਰੇ ਹੁੰਦੇ, ਸਹਿਯੋਗ ਦੀ ਜ਼ਰੂਰਤ ਹੈ।
ਜੀ ਜੀ ਸੰਜੀਵ ਜੀ, ਇੱਕ ਕਾਲਰ ਆਪਣੇ ਨਾਲ ਹੋਰ ਜੁੜੇ ਨੇ। ਹੈਲੋ,
ਜੀ ਜੀ।
ਹੈਲੋ ਮੈਡਮ, ਨਮਸਕਾਰ।
ਨਮਸਕਾਰ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਮਾਨਸਾ ਤੋਂ ਬੋਲਦਾ ਰਜਿੰਦਰ ਜੀ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
Thank you madam. Madam, ਗੱਲ ਇਹ ਸੀ ਵੀ ਆ ਹੁਣ ਗੱਲ ਆਪਣੀ ਮੈਂ ਸੁਣੀ ਜਾਂਦਾ ਸੀ, ਕਰਪਸ਼ਨ ਤੇ ਆਉਂਦੀ ਸੀ ਗੱਲ।
ਹੂੰ
ਕਰਪਸ਼ਨ ਖਤਮ ਕਿਵੇਂ ਹੋਊਗੀ ਭਲਾ? ਜਦੋਂ ਇੱਕ ਚੀਜ਼ ਆਪਾਂ ਵਾਸਤੇ ਆਪਾਂ ਨੂੰ ਦਸ ਮਹਿਕਮਿਆਂ 'ਚ ਜਾਣਾ ਪੈਂਦਾ ਹੈ, ਉੱਥੇ ਸਾਰੇ ਮਹਿਕਮੇ 'ਚ ਫਿਰ ਉਹ ਉੱਥੇ ਕਰਪਸ਼ਨ ਪਨਪ ਪੈਂਦੀ ਹੈ।
ਜੀ।
ਹੁਣ ਤੁਸੀਂ ਲਾਓ ਵੀ ਕਿਸੇ ਨੇ ਰਜਿਸਟਰੀ ਕਰਾਉਣੀ ਹੈ ਜੀ, ਉੱਥੇ ਕਹਿੰਦੇ ਜਾ ਕੇ ਬਿਜਲੀ ਦਫ਼ਤਰ 'ਚੋਂ ਐਨ ਓ ਸੀ ਲਿਆਓ ਜੀ,
ਹੂੰ ਜੀ। ਹੂੰ
ਤੇ ਆਹ ਫਲਾਨੇ ਦਫ਼ਤਰ 'ਚੋਂ ਜਾਓ ਜੀ। ਮਤਲਬ ਜਦੋਂ ਦਫ਼ਤਰਾਂ 'ਚ ਕੀ ਹੈ ਨਾ, ਫਾਰਮੈਲਿਟੀਜ਼ ਵਧੀ ਜਾਂਦੀਆਂ ਨੇ। ਜਦੋਂ ਕੋਈ ਵੀ ਕੰਮ ਹੁੰਦਾ, ਫਾਰਮੈਲਿਟੀਜ਼ ਵਧੀ ਜਾਂਦੀਆਂ ਨੇ ਤਾਂ ਨਾਲ ਕਰਪਸ਼ਨ ਵੱਧਦੀ ਹੈ।
ਜੀ। ਹੂੰ
ਜੀ ਕਿਸੇ ਦਾ ਨਹੀਂ ਕਰਦਾ ਹੁੰਦਾ ਜੇਬ 'ਚੋਂ ਪੈਸੇ ਦੇਣ ਨੂੰ, ਮਜਬੂਰੀ 'ਚ ਦਿੰਦਾ ਅਗਲਾ, ਜਦੋਂ ਕੋਈ ਕੰਮ ਕਰਦਾ ਨਹੀਂ।
ਜੀ। ਹੂੰ ਫਿਰ ਸਰ ਦੇਖੋ, ਜਿਹੜਾ ਕੰਮ ਕਰਦਾ ਨਹੀਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਜਾਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਤੁਹਾਡੀ ਅੱਗੇ ਜਿਹੜੀ ਸ਼ਿਕਾਇਤ ਕਰ ਦੇਵਾਂਗੇ, ਕਿਉਂਕਿ ਆਪਾਂ ਜਦੋਂ ਰਿਸ਼ਵਤ ਦੇ ਦਿੰਦੇ ਹਾਂ ਫਿਰ ਉਹਨਾਂ ਨੂੰ ਐ ਹੋ ਜਾਂਦਾ ਸਰ।
ਤੇ ਉਹ ਕੰਮ ਰੁਕ ਜਾਂਦੇ ਆ ਜੀ, ਫਿਰ ਕੰਮ ਰੁਕ ਜਾਂਦੇ ਨੇ।
ਹਾਂਜੀ।
ਫਿਰ ਸ਼ਿਕਾਇਤ ਕਰੇ, ਜੇ ਤਾਂ ਇਹ ਹੋਵੇ ਨਾ ਵੀ ਸ਼ਿਕਾਇਤ ਕਰੇ ਤਾਂ ਕੰਮ ਉਹਦਾ ਪਹਿਲ ਦੇ ਆਧਾਰ ਤੇ ਹੋਵੇ।
ਹੂੰ
ਸ਼ਿਕਾਇਤ ਹੋ ਜਾਂਦੀ ਆ, ਉਹਦਾ ਕੰਮ ਖਤਮ ਹੋ ਜਾਂਦਾ, ਉਹਨੂੰ ਕੋਈ ਕਾਗਜ਼ ਨਹੀਂ ਮਿਲਦੇ ਗਾਹਾਂ, ਉਹਦਾ ਕੰਮ ਨਹੀਂ ਹੁੰਦਾ।
ਸਰ ਉਹੀ ਹੈ ਨਾ, ਦੇਖੋ ਜਦੋਂ ਆਪਾਂ ਇੱਕ ਆਪਣੇ ਕੰਮ ਦੇ ਪਿੱਛੇ ਇੱਕ ਆਪਾਂ ਨੂੰ ਆਂਦਾ ਵੀ ਕੰਮ ਪਹਿਲਾਂ ਹੋ ਜੇ ਤਾਂ ਹੀ ਆਪਾਂ ਰਿਸ਼ਵਤ ਦਿੰਨੇ ਆ।
ਨਹੀਂ ਮੈਡਮ, ਨਹੀਂ ਮੈਡਮ, ਮਿਲਦੀ ਨਹੀਂ ਐਨ ਓ ਸੀ। ਹੁਣ ਰਜਿਸਟਰੀ ਕਰਾਉਣੀ ਹੈ, ਐਨ ਓ ਸੀ ਨਹੀਂ ਮਿਲਦੀ, ਮਿਲਦੀ ਨਹੀਂ।
ਹੂੰ
ਜੇ ਤੁਸੀਂ ਵੀਹ ਤੀਹ ਹਜ਼ਾਰ ਰੁਪਇਆ ਦੇ ਦਿਓ ਤਾਂ ਕਾਸੇ ਦੀ ਲੋੜ ਨਹੀਂ।
ਜੀ ਉਹੀ ਹੈ ਦੇਖੋ।
ਜੇ ਉਹ ਐਨ ਓ ਸੀ ਦਾ ਸਿਸਟਮ ਹੀ ਖਤਮ ਹੋਵੇ ਤਾਂ ਉਹ ਵੀਹ ਤੀਹ ਹਜ਼ਾਰ ਕਿਉਂ ਲਵੇ? ਪਹਿਲਾਂ ਤਹਿਸੀਲਦਾਰ ਹਜ਼ਾਰ ਰੁਪਏ ਲੈਂਦਾ ਹੁੰਦਾ ਸੀ।
ਹੂੰ ਵੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਅੱਗੇ ਫਾਰਮੈਲਿਟੀ ਇਹਨਾਂ ਨੇ ਵਧਾ ਦਿੱਤੀਆਂ ਨੇ, ਤਾਂ ਕਰਕੇ ਕੰਮ ਜ਼ਿਆਦਾ ਆਪਣੇ।
ਵਧਾ ਦਿੱਤੀਆਂ, ਫਾਰਮੈਲਿਟੀ ਵਧਣ ਦੇ ਕਾਰਨ ਹੀ ਕਰਪਸ਼ਨ ਦਾ ਜਨਮ ਹੁੰਦਾ।
ਹੂੰ।
ਦੂਜੀ ਗੱਲ ਮੈਡਮ, ਨਸ਼ਾ
ਜੀ।
ਨਸ਼ਾ ਨਸ਼ੇ ਨਾਲ ਨਸ਼ੇ ਦੇ ਨਾਂ ਤੇ ਪੰਜਾਬ ਬਦਨਾਮ ਕਰਤਾ।
ਹੂੰ।
ਆਪਣਾ ਕੈਲੀਫੋਰਨੀਆ ਵਾਲੇ ਬੋਲਦੇ ਸੀਗੇ ਸ਼ਰਮਾ ਜੀ, ਇਹ ਵੀ ਕਹਿੰਦੇ ਸੀਗੇ ਵੀ ਮਤਲਬ ਨਸ਼ਾ ਠੀਕ ਹੈ ਵੀ ਨਸ਼ਾ ਮਾੜਾ ਹੈ, ਕੋਈ ਨਹੀਂ ਕਹਿੰਦਾ, ਨਾ ਆਪਾਂ ਪ੍ਰਮੋਟ ਕਰਦੇ ਹਾਂ ਨਾ ਆਪਣਾ ਚੈਨਲ ਪ੍ਰਮੋਟ ਕਰਦਾ, ਪਰ ਕੀ ਹੈ ਇਹਨੂੰ ਕਾਨੂੰਨ ਪ੍ਰਮੋਟ ਕਰੀ ਜਾਂਦਾ ਜੀ।
ਹੂੰ। ਜੀ।
ਦੋ ਹਜ਼ਾਰ ਨੌ ਦੇ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਜਿਹੜਾ ਨੋਟੀਫਿਕੇਸ਼ਨ ਦਾ ਮਤਲਬ ਇਹ ਹੈ ਵੀ ਜਿਹੜੀਆਂ ਕਿਸੇ ਵੀ ਤਸਕਰ ਨੂੰ ਸਜ਼ਾ ਦੇਣੀ ਹੈ ਉਹਨੂੰ ਇੰਟਾਇਰ ਵੇਟ ਦੇ ਹਿਸਾਬ ਨਾਲ ਦੇਣੀ ਹੈ।
ਹੂੰ।
ਉਹਦੇ ਕੀ ਹੋਇਆ ਵੀ ਉਹਦੇ ਵਿੱਚ ਕੇਸਾਂ ਦੀ ਗਿਣਤੀ ਵੱਧ ਗਈ ਕਿ ਸਜ਼ਾਵਾਂ ਵੱਧ ਹੋਣ ਲੱਗ ਗਈਆਂ, ਹੌਲਦਾਰ ਤੋਂ ਏਐਸਆਈ ਬਣਨ ਲੱਗ ਗਿਆ, ਮਤਲਬ ਕੇਸਾਂ ਦੇ ਹਿਸਾਬ ਉਹ ਸਾਰਾ ਸਿਸਟਮ ਹੀ ਗੜਬੜਾਤਾ।
ਹੂੰ। ਜੀ, ਉਹੀ ਹੈ ਦੇਖੋ ਸਰਕਾਰ।
ਵੀ ਉਹ ਜਿਹੜਾ ਚੈਨਲ ਹੈ ਨਾ ਉਨੱਤੀ ਇਕਤਾਲੀ ਚੈਨਲ ਹੈ, ਇੱਕ ਇਹ ਨੋਟੀਫਿਕੇਸ਼ਨ ਨੰਬਰ ਹੈ, ਮਨਮੋਹਨ ਸਿੰਘ ਨੇ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਚ ਲਾਗੂ ਕੀਤਾ ਸੀ, ਉਹ ਸਾਰੇ ਦੇਸ਼ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਿਆ ਤੇ ਉਹਦੇ ਨਾਲ ਨਸ਼ਾ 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 ਹੋਣ ਲੱਗ ਗਈ।
ਹੂੰ। ਹੂੰ। ਜੀ। ਹੂੰ।
ਜਿਹੜੇ ਜਦੋਂ ਕਿ ਜੇ ਹੁਣ ਤੁਸੀਂ ਲਾਓ ਵੀ ਨਸ਼ਾ ਚਾਹ ਦਾ ਕੱਪ ਹੈ, ਚਾਹ ਦੇ ਕੱਪ ਦੇ ਵਿੱਚ ਦੋ ਲੌਂਗ ਇਲਾਇਚੀਆਂ ਪਾਤੀਆਂ ਆਪਾਂ, ਆਪਾਂ ਤੋਂ ਹੋਟਲ ਵਾਲਾ ਲੌਂਗ ਇਲਾਇਚੀਆਂ ਦੇ ਪੈਸੇ ਤਾਂ ਨਹੀਂ ਲੈਂਦਾ ਵੀ ਸੌ ਗ੍ਰਾਮ ਲੌਂਗ ਇਲਾਇਚੀਆਂ ਦੇ ਪੈਸੇ ਦੇ ਤੈਨੂੰ ਚਾਹ ਪਈ ਹੈ।
ਹੂੰ। ਜੀ। ਹੂੰ। ਜੀ।
ਇਹ ਮਤਲਬ ਇਸ ਇਹ ਕਾਨੂੰਨ ਇਸ ਤਰ੍ਹਾਂ ਦਾ ਬਣਾਤਾ ਵੀ ਸਾਰਾ ਸਿਸਟਮ ਹੈ ਜਿਹੜਾ ਉਹਦਾ ਭੱਠਾ ਬਹਿ ਗਿਆ, ਸਾਰਾ ਦੇਸ਼ ਬਦਨਾਮ ਹੋ ਗਿਆ। ਨਸ਼ੀਲਿਆਂ ਵਸਤਾਂ ਦੇ ਵਿੱਚ ਪਹਿਲੇ ਨੰਬਰ ਤੇ ਅਮਰੀਕਾ 'ਚ ਵੀ ਨਸ਼ਾ ਚੱਲਦਾ ਹੈਗਾ, ਕੈਨੇਡਾ ਦੇ ਵਿੱਚ ਵੀ ਨਸ਼ਾ ਚੱਲਦਾ ਹੈਗਾ, ਆਸਟ੍ਰੇਲੀਆ ਦੇ ਵਿੱਚ ਵੀ ਨਸ਼ਾ ਚੱਲਦਾ ਹੈ, ਸਾਰੇ ਜਿਹੜੇ ਇੱਧਰਲੇ ਦੇਸ਼ ਨੇਗੇ, ਮੈਕਸੀਕੋ ਵਗੈਰਾ, ਉੱਥੇ ਵੀ ਨਸ਼ੇ ਚੱਲਦੇ ਨੇ।
ਹੂੰ। ਹੂੰ।
ਮਤਲਬ ਬਦਨਾਮ ਆਪਾਂ ਨੂੰ ਕੀਤਾ ਜਾਂਦਾ, ਖਾਸ ਕਰਕੇ ਪੰਜਾਬ ਨੂੰ।
ਜੀ।
ਪੰਜਾਬ ਪੰਜਾਬ ਦੇ ਵਿੱਚ ਪਿੱਛੇ ਮੈਡਮ ਇੱਕ ਮਿੰਟ ਮੈਨੂੰ ਵੀ ਹਾਈ ਕੋਰਟ ਨੂੰ ਵੀ ਟਿੱਪਣੀ ਕਰਨੀ ਪੈ ਗਈ ਸੀਗੀ, ਅੱਸੀ ਪਰਚੇ ਪੈਂਦੇ ਸੀਗੇ ਐਨਡੀਪੀਐਸ ਦੇ ਆਲ ਇੰਡੀਆ 'ਚ, ਜਿਹਦੇ 'ਚ ਅਠਾਈ ਉਨੱਤੀ ਸਟੇਟਾਂ ਨੇ, ਇਕੱਲੇ ਪੰਜਾਬ ਦੇ ਵਿੱਚ ਚਾਲੀ,
ਹੂੰ। ਜੀ।
ਬਾਕੀ ਸਾਰੇ ਇੰਡੀਆ 'ਚ ਚਾਲੀ, ਇਕੱਲੇ ਪੰਜਾਬ ਦੇ ਵਿੱਚ ਚਾਲੀ। ਮਤਲਬ ਇੱਥੇ ਕੀ ਹੈ ਨਾ, ਨਸ਼ੇ ਨੂੰ ਇੱਕ ਮਤਲਬ ਹਊਆ ਬਣਾ ਕੇ ਨਸ਼ੇ ਦੇ ਨਾਂ ਤੇ ਲੋਕ ਪ੍ਰਮੋਸ਼ਨਾਂ ਦੇ ਫਾਇਦੇ ਖੱਟੀ ਜਾਂਦੇ ਨੇ।
ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਸਰ। ਹੂੰ।
ਮੈਂ ਇਹ ਤੁਹਾਨੂੰ ਕਹਿਣਾ ਵੀ ਥੋੜਾ ਜਿਹਾ ਇਸ ਗੱਲ ਤੇ ਧਿਆਨ ਇਸ ਤਰ੍ਹਾਂ ਦਾ ਵੀ ਹੋਵੇ ਵੀ ਜੇ ਨਸ਼ਾ ਹੈ ਬੰਦੇ ਤੋਂ ਫੜਿਆ, ਜਿੰਨਾ ਨਸ਼ਾ ਫੜਿਆ ਉਹਦੇ ਮੁਤਾਬਕ ਉਹਨੂੰ ਸਜ਼ਾ ਹੋ ਜੇ, ਜੇ ਉਹਦੇ 'ਚ ਨਸ਼ਾ ਹੀ ਨਹੀਂ ਹੈਗਾ ਫੜਿਆ ਤਾਂ ਕੁਝ ਹੋਰ ਹੈ।
ਹੂੰ। ਜੀ ਜੀ, ਕਾਨੂੰਨ ਸਖਤ ਕਰਨੇ ਚਾਹੀਦੇ ਨੇ ਸਰ ਇਹਦੇ।
ਹਾਂਜੀ, ਤੇ ਉਹਦੇ ਤੇ ਪਾ ਕੇ ਉਹਨੂੰ ਮਤਲਬ ਇਸ ਤਰ੍ਹਾਂ ਕੀਤਾ ਜਾਂਦਾ।
ਹੂੰ।
ਬੇਨਤੀ ਇਹੀ ਹੈ, ਚੈਨਲ ਦੇ ਥਰੂ ਮੰਗ ਕਰਦੇ ਹਾਂ ਵੀ ਇਹ ਜਿਹੜਾ ਨੋਟੀਫਿਕੇਸ਼ਨ ਹੈ ਮਨਮੋਹਨ ਸਿੰਘ ਦਾ, ਮੈਂ ਤਾਂ ਰੋਜ਼ ਕਹਿਣਾ ਵੀ ਇਹ ਇਸ ਨੂੰ ਚੈਲੰਜ ਕਰਕੇ ਇਹਨੂੰ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਖਤਮ ਕੀਤਾ ਜਾਵੇ ਤੇ ਨਸ਼ਿਆਂ ਤੋਂ ਮੁਕਤ ਆਪ ਹੀ ਹੋ ਜਾਊਗਾ ਪੰਜਾਬ।
ਜੀ। ਹੂੰ। ਜੀ।
ਜੀ, ਉਹੀ ਹੈ, ਦੇਖੋ ਸਰਕਾਰਾਂ, ਤੁਸ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਪ੍ਰਮੋਟ ਖੁਦ ਆਪ ਹੀ ਕਰ ਰਹੀਆਂ ਨੇ।
ਜਦੋਂ ਗਲਤ ਮਤਲਬ ਕਾਨੂੰਨ ਚੱਲ ਰਿਹਾ, ਆਪ ਕਰਦੀਆਂ ਨੇ ਖੁਦ ਜੀ, ਤੇ ਕਈ ਲੋਕਾਂ ਨੂੰ ਜਾਂਦੇ ਨੇ।
ਹੂੰ ਜੀ।
ਹੁਣ ਤੁਸੀਂ ਲਾਓ ਮੈਰਿਜ ਪਲੇਸਾਂ ਦੇ ਵਿੱਚ ਲੜਕੀਆਂ ਸ਼ਰਾਬ ਪਿਆਉਂਦੀਆਂ ਨੇ, ਸਟੇਟਸ ਸਿੰਬਲ ਬਣਾਈ ਪਈ ਹੈ ਸ਼ਰਾਬ,
ਹੂੰ ਜੀ, ਉਹੀ ਹੈ, ਦੇਖੋ ਉਹਨਾਂ ਨੂੰ ਬੈਨ ਕਰਨਾ ਚਾਹੀਦਾ।
ਉਹਨੂੰ ਬੈਨ ਕਰਨਾ। ਜੇ ਕੋਈ ਸਰਕਾਰੀ ਮੁਲਾਜ਼ਮ ਸ਼ਰਾਬ ਪੀਂਦਾ, ਉਹਦੀ ਤਿੰਨ ਮਹੀਨਿਆਂ ਦੀ ਤਨਖਾਹ ਰੋਕਣੀ ਚਾਹੀਦੀ ਹੈ।
ਹੂੰ
ਮਤਲਬ ਜੇ ਤਾਂ ਨਸ਼ਾ ਰੋਕਣਾ ਫਿਰ ਤਾਂ ਆਪਦਿਆਂ ਤੋਂ ਸ਼ੁਰੂ ਕਰਨ, ਰੌਲਾ ਪਾ ਕੇ ਮਤਲਬ ਠੀਕ ਨਹੀਂ ਹੁੰਦਾ ਜੀ ਇਹ।
ਜੀ। ਹੂੰ ਜੀ ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ ਮਾਨਸਾ ਤੋਂ ਰਜਿੰਦਰ ਜੀ, ਤੇ ਇਹਨਾਂ ਨੇ ਵੀ ਉਹੀ ਗੱਲ ਕਹੀ ਹੈ ਕਿ ਜਿਹੜਾ ਨਸ਼ਾ ਹੈ, ਨਸ਼ੇ ਨੂੰ ਰੋਕਣ ਦੇ ਲਈ ਜਿਹੜਾ ਹੈ ਕਹਿ ਤਾਂ ਜਾਂਦਾ ਕਿ ਸਰਕਾਰਾਂ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜਾ ਆਪਾਂ ਰੈਸਟੋਰੈਂਟਾਂ ਦੇ ਵਿੱਚ, ਪੈਲਸਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਹੋਟਲਾਂ ਦੇ ਵਿੱਚ ਵੀ ਦੇਖਿਆ ਜਾਂਦਾ ਕਿ ਲੜਕੀਆਂ ਖੁਦ ਆਪਾਂ ਵੀ ਜਿਹੜੀਆਂ ਸ਼ਰਾਬ ਪਿਲਾਉਂਦੀਆਂ ਨੇ, ਕਿ ਉਹਨਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਵੀ ਦੇਣਾ ਚਾਹੀਦਾ ਕਿ ਉਹਨਾਂ ਦੇ ਉੱਪਰ ਰੋਕ ਵੀ ਲਾਉਣੀ ਚਾਹੀਦੀ ਹੈ। ਤੇ ਉਹਨਾਂ ਨੇ ਵੀ ਬਹੁਤ ਵਧੀਆ ਗੱਲ ਕਹੀ ਹੈ। ਹੈਲੋ।
ਹੈਲੋ।
ਹਾਂਜੀ ਸੰਜੀਵ ਜੀ।
ਹਾਂਜੀ ਹਾਂਜੀ ਮੈਡਮ, ਦੇਖੋ ਰਜਿੰਦਰ ਜੀ ਦੀ ਮੈਡਮ ਦੇਖੋ ਗੱਲ ਬਹੁਤ ਸਾਫ਼ ਦਰੁਸਤ ਹੁੰਦੀ ਆ, ਅੰਕੜਿਆਂ 'ਚ ਗੱਲ ਕਰਦੇ ਆ, ਬੜੇ ਸਮਝਦਾਰ ਤੇ ਸੁਲਝੇ ਹੋਏ ਇਨਸਾਨ ਹੈ ਜੀ, ਕਿਉਂਕਿ ਉਹਨਾਂ ਦੀ ਗੱਲਾਂ ਬਾਤਾਂ ਤੋਂ ਪਤਾ ਲੱਗਦਾ।
ਹੂੰ
ਬਹੁਤ ਵਧੀਆ ਗੱਲ ਕੀਤੀ ਹੈ। ਜਿਹੜਾ ਉਹਨਾਂ ਉਹ ਐਕਟ ਦੀ ਗੱਲ ਕਰਦੇ ਆ ਮੈਡਮ, ਉਹ ਅੜਤੀ ਇਕਤਾਲੀ ਫਾਰਮ ਦੀ ਗੱਲ ਕਰਦੇ ਆ, ਬਿਲਕੁਲ ਉਸੇ ਦੇ ਤਹਿਤ ਜਿਹੜਾ ਕਿਤੇ ਨਾ ਕਿਤੇ ਪੰਜਾਬ ਬਦਨਾਮ ਹੋ ਰਿਹਾ। ਉਹ ਇੱਕ ਐਕਟ ਏਦਾਂ ਦਾ ਲੱਗ ਗਿਆ ਵੀ ਜਿਹੜੀ ਤਦਾਦ ਹੈ ਕਿਤੇ ਨਾ ਕਿਤੇ ਨਸ਼ਿਆਂ ਦੀ ਜਿਹੜੀ ਪੰਜਾਬ ਚੋਂ ਵੱਧ ਚੜ ਕੇ ਨਿਕਲਦੀ ਹੈ। ਦੇਖੋ ਇੱਕ ਕਾਗਜ਼ਾਂ ਦੇ ਵਿੱਚ ਨਸ਼ਾ ਪਾ ਦੇਣਾ ਮੈਡਮ, ਇੱਕ ਅਸਲ ਦੇ ਵਿੱਚ ਕੁਝ ਹੋਰ ਹੋਣਾ, ਨਸ਼ੀਲੇ ਘੋਲ ਪਦਾਰਥ ਬਣਾ ਕੇ ਮਾਣਯੋਗ ਅਦਾਲਤਾਂ ਦੇ ਵਿੱਚ ਪੇਸ਼ ਕਰ ਦੇਣੇ, ਉਹਨਾਂ ਨੂੰ ਝੂਠ ਨੂੰ ਸੱਚ ਬਣਾ ਦੇਣਾ, ਐਦਾਂ ਦੇ ਜਿਹੜੇ ਕੇਸ ਆ ਉਹਨਾਂ ਦੇ ਵਿੱਚ ਅੰਕੜਿਆਂ 'ਚ ਵਾਧਾ ਕੀਤਾ ਗਿਆ।
ਹੂੰ
ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ ਵੀ ਜਿਹੜਾ ਨਸ਼ਾ ਫੜਿਆ ਜਾਂਦਾ ਉਹਦੀ ਮਾਣਯੋਗ ਅਦਾਲਤ, ਮਾਣਯੋਗ ਜੱਜ ਸਾਹਿਬ ਆਪ ਅੱਗੇ ਜਿੰਨੀ ਕੁਆਂਟੀਟੀ ਫੜੀ ਗਈ ਹੈ ਜਾਂ ਜਿੰਨੀ ਜਿਹੜਾ ਨਸ਼ੀਲਾ ਘੋਲ ਫੜਿਆ ਗਿਆ, ਪਦਾਰਥ ਫੜਿਆ ਗਿਆ, ਉਹ ਕਿੰਨੀ ਕੁਆਂਟੀਟੀ 'ਚ ਹੈ ਜਾਂ ਉਹਦੀ ਕਿਹੜਾ ਉਹਦੀ ਸੈਂਪਲ ਹੈ, ਸਹੀ ਹੈ ਗਲਤ ਹੈ, ਉਹ ਚੀਜ਼ ਕਿਤੇ ਨਾ ਕਿਤੇ ਸਹੀ ਰੂਪ ਦੇ ਵਿੱਚ ਹੋਵੇ ਤਾਂ ਅੰਕੜਿਆਂ ਦੇ ਵਿੱਚ ਘਾਟਾ ਹੋ ਸਕਦਾ ਹੈ।
ਹੂੰ
ਕਿਤੇ ਨਾ ਕਿਤੇ ਨਜਾਇਜ਼ ਹੀ ਅੰਕੜਿਆਂ ਦੇ ਵਿੱਚ ਵਾਧਾ ਸਰਕਾਰਾਂ ਵੱਲੋਂ ਕੀਤਾ ਗਿਆ, ਕਿਤੇ ਨਾ ਕਿਤੇ ਇਸ ਐਕਟ ਨੂੰ ਭੰਗ ਕਰਕੇ ਇਸ ਨੂੰ ਉਨੱਤੀ ਇਕਤਾਲੀ ਫਾਰਮ ਦੀ ਜਿਹੜੇ ਰਜਿੰਦਰ ਜੀ ਗੱਲ ਕਰਦੇ, ਕਿਤੇ ਨਾ ਕਿਤੇ ਬਿਲਕੁਲ ਸਹੀ ਗੱਲ ਕਰ ਰਹੇ ਆ।
ਹੂੰ
ਅਗਰ ਉਹ ਚੀਜ਼ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਅੰਕੜਿਆਂ ਦੇ ਵਿੱਚ ਘਾਟਾ ਹੋਊਗਾ, ਜਿਹੜੇ ਨਜਾਇਜ਼ ਪ੍ਰਮੋਸ਼ਨਾਂ ਦੇ ਤਹਿਤ ਜਾਂ ਕਿਤੇ ਨਾ ਕਿਤੇ ਡਿਪਾਰਟਮੈਂਟ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਜਦ ਤੱਕ ਡਿਪਾਰਟਮੈਂਟ ਜਾਂ ਉਹਨਾਂ ਦੇ ਨਾਲ ਸੰਬੰਧਿਤ ਲੋਕ ਜੁੜੇ ਹੋਏ ਇਮਾਨਦਾਰ ਨਹੀਂ ਹੁੰਦੇ, ਜਦ ਤੱਕ ਇਹ ਚੀਜ਼ਾਂ ਖਤਮ ਨਹੀਂ ਹੋ ਸਕਦੀਆਂ।
ਹੂੰ ਉਹੀ ਹੈ, ਦੇਖੋ ਉਹਨਾਂ ਦੀ ਡੂੰਘਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਸਿਰਫ ਉਹਨੇ ਇਹ ਵੀ ਗੱਲ ਕਹੀ ਕਿ ਹੋਰ ਕੰਟਰੀਆਂ ਦੇ ਵਿੱਚ ਵੀ ਨਸ਼ਾ ਵਿਕਦਾ ਹੈ, ਨਸ਼ਾ ਲੋਕ ਕਰਦੇ ਨੇ, ਸਿਰਫ ਸਾਡੇ ਪੰਜਾਬ ਹੈ ਜਿਹੜਾ ਸੂਬਾ ਹੈ, ਸਾਡੇ ਪੰਜਾਬ ਨੂੰ ਹੀ ਕਿਉਂ ਬਦਨਾਮ ਕੀਤਾ ਜਾਂਦਾ ਹੈ?
ਬਿਲਕੁਲ ਮੈਡਮ, ਦੇਖੋ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਸਰਕਾਰਾਂ ਚੱਲਦੀਆਂ ਨਸ਼ਿਆਂ ਦੇ ਸਿਰ ਤੇ, ਸਰਕਾਰਾਂ ਚੱਲਦੀਆਂ ਭ੍ਰਿਸ਼ਟਾਚਾਰੀ ਦੇ ਸਿਰ ਤੇ ਹੈ।
ਹੂੰ
ਜੇ ਅਸੀਂ ਕਹੀਏ ਵੀ ਮਾਨ ਸਾਹਿਬ ਦੀ ਸਰਕਾਰ ਗਲਤ ਹੈ ਜਾਂ ਮਾਨ ਸਾਹਿਬ ਦੇ ਬੰਦੇ ਸਹੀ ਹੈ, ਦੇਖੋ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ, ਉੱਤੋਂ ਅਗਲਾ ਕੁਛ ਹੁੰਦਾ, ਵਿੱਚੋਂ ਜਿਹੜੇ ਧੰਦੇ ਹੁੰਦੇ ਆ ਉਹ ਬਾਅਦ ਚ ਪਤਾ ਲੱਗਦਾ ਜਾਂ ਦੂਜੀਆਂ ਸਰਕਾਰਾਂ ਆਉਂਦੀਆਂ। ਅਗਰ ਇਹਨਾਂ ਦੇ ਕੰਡੇ ਬੀਜੇ ਵੇ, ਪਿਛਲੀਆਂ ਸਰਕਾਰਾਂ ਦੇ ਕੰਡੇ ਬੀਜੇ ਵੇ ਆ, ਉਹ ਅਗਰ ਕਿਤੇ ਨਾ ਕਿਤੇ ਉਹ ਕਾਨੂੰਨ ਨੂੰ ਮਤਲਬ ਹੱਥ 'ਚ ਨਾ ਲੈਂਦੇ ਜਾਂ ਨਜਾਇਜ਼ ਲੋਕਾਂ ਦੇ ਪਰਚੇ ਨਾ ਪਾਉਂਦੇ, ਗਰੀਬ ਲੋਕਾਂ ਨੂੰ ਅੰਦਰ ਨਾ ਕਰਦੇ, ਸਹੀ ਜਿਹੜੇ ਤਸਕਰਾਂ ਨੂੰ ਅੰਦਰ ਫੜ ਕੇ ਕਰਦੇ ਤਾਂ ਨਸ਼ਾ ਜੜ ਤੋਂ ਖਤਮ ਹੋ ਸਕਦੇ ਸੀ। ਨਸ਼ਾ ਵੇਚਣੇ ਵਾਲਾ ਬੰਦਾ ਜਿਹੜਾ ਕਿਤੇ ਨਾ ਕਿਤੇ ਉਹ ਲੋਕ ਜੜ ਤੋਂ ਖਤਮ ਹੋਣੇ ਚਾਹੀਦੇ ਆ, ਨਸ਼ਾ ਆਉਣਾ ਜੜ ਤੋਂ ਖਤਮ ਹੋਣਾ ਚਾਹੀਦਾ, ਤਦ ਜਾ ਕੇ ਕਿਤੇ ਨਾ ਕਿਤੇ ਨਸ਼ੇ ਤੇ ਠੱਲ ਪਊਗੀ।
ਜੀ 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 ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ, ਜੋ ਕਿ ਡੇਲੀ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਜੁੜਦੇ ਨੇ, ਕਿ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਹੈ ਨਸ਼ੇ ਦੀ ਭਾਵੇਂ ਗੱਲ ਕਰ ਰਹੇ ਸੀ, ਭ੍ਰਿਸ਼ਟਾਚਾਰ ਦੀ ਵੀ ਗੱਲ ਕੀਤੀ ਹੈ, ਤੇ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਕੱਲ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਹੈ ਕਿ ਲੋਕਾਂ ਦੇ ਲਈ ਇੱਕ ਜਿਹੜਾ ਤੋਹਫਾ ਦਿੱਤਾ ਗਿਆ ਕਿ ਥਰਮਲ ਪਲਾਂਟ ਜਿਹੜਾ ਹੈ ਖਰੀਦਿਆ, ਕਿ ਉਹਨਾਂ ਨੇ ਲੋਕਾਂ ਨੂੰ ਬਹੁਤ ਵਧੀਆ ਤੋਹਫਾ ਦਿੱਤਾ ਹੈ, ਜਿਸ ਦੇ ਨਾਲ ਸਾਡੇ ਲੋਕਾਂ ਨੂੰ ਵਧੀਆ ਸਹੂਲਤ ਮਿਲੇਗੀ ਕਿ ਹੋਰ ਬਿਜਲੀ ਜਿਹੜੀ ਹੈ ਸਸਤੀ ਹੋਵੇਗੀ। ਤੇ ਹੁਣ ਜੁੜੇ ਰਹੋ Aone Punjabi Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।